ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla ਤੇ ਮੇਰੇ ਨਾਲ ਮੌਜੂਦ ਨੇ ਸਾਥੀ ਪੱਤਰਕਾਰ ਰਜੀਵ ਭਾਸਕਰ ਜੀ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ dalla ਸਾਹਿਬ।
ਪ੍ਰਧਾਨ ਮੰਤਰੀ ਨਰਿੰਦਰ modi ਨੇ ਔਰ bjp ਨੇ punjab ਚੋਂ ਰਵਨੀਤ ਬਿੱਟੂ ਨੂੰ ਮੰਤਰੀ ਬਣਾਇਆ। ਇਹਦੇ ਨਾਲ ਜਿਹੜੇ ਟਕਸਾਲੀ ਭਾਜਪਾਈ ਨੇ, ਉਹਨਾਂ ਦੇ ਵਿੱਚ ਫੇਰ ਇੱਕ ਨਵੀਂ ਤਰ੍ਹਾਂ ਦੀ ਕੁਸਰ ਮੁਸਰ ਸ਼ੁਰੂ ਹੋਈ ਹੈ ਔਰ bjp ਦੇ ਵਿੱਚ ਸਭ ਕੁਝ punjab 'ਚ ਬਾਹਰੋਂ ਭਾਵੇਂ ਚੰਗਾ ਦਿਖਦਾ ਹੋਵੇ, ਅੰਦਰੋਂ ਕਈ ਚਿੰਤਾਵਾਂ ਕਈ ਲੀਡਰ ਇੱਕ ਦੂਜੇ ਨਾਲ ਸਾਂਝੀਆਂ ਕਰ ਰਹੇ ਨੇ। ਉਹ ਕੀ ਚਿੰਤਾਵਾਂ ਨੇ, ਉਹਦੇ ਤੇ ਗੱਲ ਕਰਾਂਗੇ। ਰਵਨੀਤ ਬਿੱਟੂ ਨੂੰ ਕਈ ਸੀਨੀਅਰ ਲੀਡਰਾਂ ਦੀ ਬਜਾਏ ਤਰਜੀਹ ਕਿਉਂ ਦਿੱਤੀ ਗਈ? ਸਮੁੰਦਰੀ ਸਾਹਿਬ ਸੀ, ਸੰਧੂ ਸਾਹਿਬ, ਬੀਬੀ ਪ੍ਰਨੀਤ kaur, captain amrinder ਦਾ ਪਰਿਵਾਰ ਔਰ ਸਭ ਤੋਂ ਵੱਡੀ ਗੱਲ ਸੁਨੀਲ ਜਾਖੜ। ਉਹ ਲੋਕ ਜਿਹੜੇ ਲਗਭਗ ਦੋ ਸਾਲ ਪਹਿਲਾਂ congress 'ਚ ਆਏ ਸੀ, ਉਹਨਾਂ ਨੂੰ ਉਨੀ ਤਵੱਜੋ ਨਹੀਂ ਦਿੱਤੀ ਗਈ। ਰਵਨੀਤ ਬਿੱਟੂ ਭਾਵੇਂ ਹਾਰੇ ਤੇ ਮੰਤਰੀ ਬਣਾਏ ਗਏ। ਜਮ੍ਹਾਂ ਘਟਾਓ bjp ਨੇ ਕੀ ਕੀਤਾ punjab 'ਚ, ਉਹਦੇ ਤੇ ਗੱਲ ਕਰਾਂਗੇ। ਔਰ ਪਹਿਲਾ ਟੈਸਟ bjp ਦਾ ਹੋਣਾ ਹੈ ਜਦੋਂ ਜਲੰਧਰ ਵੈਸਟ ਜ਼ਿਮਨੀ ਚੋਣ ਦਾ ਐਲਾਨ ਹੋ ਗਿਆ, ਦਸ ਜੁਲਾਈ ਨੂੰ ਵੋਟਾਂ ਪੈਣੀਆਂ ਨੇ, ਤੇਰਾਂ ਜੁਲਾਈ ਨੂੰ ਨਤੀਜਾ ਹੈ। ਕੀ ਜਿਹੜਾ bjp ਅਠਾਰਾਂ ਉੱਨੀ ਪਰਸੈਂਟ ਵੋਟ ਸ਼ੇਅਰ ਲੈ ਗਈ, ਕੀ ਉਹ ਇਸ ਜ਼ਿਮਨੀ ਚੋਣ 'ਚ ਟਿਕੇਗਾ? ਇਹਦੇ ਨਾਲ ਸੰਭਾਵਨਾਵਾਂ ਬਣਨਗੀਆਂ ਕਿ ਕੀ ਸੱਚਮੁੱਚ ਜਦੋਂ ਦੇਸ਼ ਦੀ ਸਰਕਾਰ ਚੁਣਨੀ ਹੁੰਦੀ ਹੈ ਤੇ punjab ਦੇ ਲੋਕ ਵੀ ਵੱਖਰਾ ਵਿਹਾਰ ਕਰਦੇ ਨੇ, ਤੇ ਜਦੋਂ ਸੂਬੇ ਦੀ ਸਰਕਾਰ ਚੁਣਨੀ ਹੁੰਦੀ ਹੈ ਤੇ ਉਹ ਸੂਬੇ ਦੇ ਮੁੱਦਿਆਂ ਤੇ ਮੁੜਦੇ ਨੇ। ਭਗਵੰਤ ਮਾਨ ਜਿੱਤਣਗੇ, congress ਜਿੱਤੂ, aap ਜਿੱਤੂ, bjp ਜਿੱਤੂ, ਅਕਾਲੀ ਜਿੱਤਣਗੇ। ਇਹ ਬਹੁਤ ਦਿਲਚਸਪ ਮੁਕਾਬਲਾ ਅਗਲੇ ਮਹੀਨੇ ਦੀ ਦਸ ਤਰੀਕ ਨੂੰ, ਠੀਕ ਅਗਲੇ ਮਹੀਨੇ, ਅੱਜ ਵੀ ਅਸੀਂ ਦਸ ਜੂਨ 'ਚ ਬੈਠੇ ਹਾਂ। ਇਹਦੇ ਨਾਲ ਨਾਲ ਦੋ ਤਿੰਨ ਹੋਰ ਜ਼ਿਮਨੀ ਚੋਣਾਂ ਵੀ punjab 'ਚ ਆਉਂਦੇ ਦਿਨਾਂ ਦੇ ਵਿੱਚ ਹੋਣੀਆਂ ਨੇ ਔਰ ਸੁਨੀਲ ਜਾਖੜ ਨੂੰ ਮੰਤਰੀ ਨਾ ਬਣਾਉਣਾ। ਸੁਨੀਲ ਜਾਖੜ ਮੁੱਖ ਮੰਤਰੀ ਬਣਦੇ ਬਣਦੇ ਰਹਿ ਗਏ ਜਦੋਂ punjab 'ਚ congress ਮੁੱਖ ਮੰਤਰੀ ਬਣਾਉਣ ਬਾਰੇ ਸੋਚ ਰਹੀ ਸੀ captain amrinder ਤੋਂ, ਔਰ ਜਦੋਂ captain amrinder ਮੁੱਖ ਮੰਤਰੀ ਸੀ ਤੇ ਸੁਨੀਲ ਜਾਖੜ ਉਸ ਤੋਂ ਪਹਿਲਾਂ ਪ੍ਰਧਾਨ ਸੀ, ਉਦੋਂ ਵੀ ਪ੍ਰਧਾਨ ਸੀ ਪਰ ਅਬੋਹਰ ਤੋਂ ਹਾਰ ਗਏ ਸੀ, ਤੇ ਸੁਨੀਲ ਜਾਖੜ ਸੂਬੇ ਦੀ ਅਸੈਂਬਲੀ ਹਾਰੇ, ਉਹਨਾਂ ਨੂੰ congress ਨੇ ਮੰਤਰੀ ਤੱਕ ਨਹੀਂ ਬਣਾਇਆ। ਤੇ bjp ਨੇ ਪਾਰਲੀਮੈਂਟ ਦੀ ਚੋਣ 'ਚ ਇੱਕ ਹਾਰੇ ਹੋਏ ਕੈਂਡੀਡੇਟ ਨੂੰ ਮੰਤਰੀ ਬਣਾਤਾ ਤੇ ਸੁਨੀਲ ਜਾਖੜ ਦਾ ਨੰਬਰ ਫੇਰ ਨਹੀਂ ਲੱਗਿਆ। ਸੁਨੀਲ ਜਾਖੜ ਦਾ ਚਿਹਰਾ, ਭਾਵੇਂ ਸੁਨੀਲ ਜਾਖੜ ਉਹਨਾਂ ਦੇ ਬਹੁਤ ਸਾਰੇ ਅਜਿਹੇ ਬਿਆਨ ਨੇ ਜਿਨ੍ਹਾਂ ਨਾਲ ਮੇਰੀ ਸਹਿਮਤੀ ਨਹੀਂ ਹੁੰਦੀ, ਸੁਨੀਲ ਜਾਖੜ ਹੋਰ ਬਿਹਤਰ ਤਰੀਕੇ ਨਾਲ ਆਪਣੀ ਭੂਮਿਕਾ punjab ਦੀ ਸਿਆਸਤ 'ਚ ਅਦਾ ਕਰ ਸਕਦੇ ਨੇ। ਹਰੇਕ 'ਚ ਕਮੀਆਂ ਨੇ ਪੋਲੀਟੀਕਲ ਤੌਰ ਦੇ ਉੱਤੇ, ਪਰ ਫਿਰ ਵੀ ਸੁਨੀਲ ਜਾਖੜ ਦਾ ਇੱਕ ਵੱਡਾ ਦਾਅਵਾ ਸੀ bjp ਦੇ ਵਿੱਚ। ਜਦੋਂ bjp ਸ਼ਹਿਰਾਂ ਦੇ ਵਿੱਚ ਵੱਧ ਵੋਟ ਹਾਸਲ ਕਰਦੀ ਹੈ ਤੇ ਸੁਨੀਲ ਜਾਖੜ ਦੇ ਚਿਹਰੇ ਤੇ ਨਿਸ਼ਚਿਤ ਤੌਰ ਤੇ bjp ਨੂੰ punjab 'ਚ ਠੰਡੀਆਂ ਹਵਾਵਾਂ ਮਿਲੀਆਂ ਹੋਣਗੀਆਂ। ਹੁਣ ਭਾਸਕਰ ਸਾਹਿਬ, ਗੱਲ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ ਕਿ bjp ਦੇ ਟਕਸਾਲੀ ਚਿੰਤਿਤ ਨੇ। ਕੱਲ੍ਹ ਇੱਕ ਦੂਜੇ ਨੂੰ ਫੋਨ ਖੜਕਾਉਂਦੇ ਰਹੇ, ਮੀਡੀਆ ਦੇ ਵਿੱਚ ਵੀ ਇਹ ਰਿਪੋਰਟਾਂ ਆ ਰਹੀਆਂ ਨੇ ਕਿ ਇੱਥੋਂ ਤੱਕ ਤਾਂ ਠੀਕ ਹੈ, ਟਿਕਟਾਂ ਵੀ ਦੂਜਿਆਂ ਨੂੰ ਦਿੱਤੀਆਂ ਤੇ ਜਿੱਤੇ ਵੀ ਕੋਈ ਨਹੀਂ, ਦੂਜੇ ਆਪਣੇ ਵੀ ਨਹੀਂ ਜਿੱਤੇ, ਤੇ ਜਦੋਂ ਮੰਤਰੀ ਬਣਾਉਣਾ ਸੀ ਉਦੋਂ ਵੀ ਆਪਣਿਆਂ ਦੀ ਤਰਜੀਹ ਦੀ ਬਜਾਏ ਦੂਜਿਆਂ ਨੂੰ ਤਰਜੀਹ ਦਿੱਤੀ, ਤੇ punjab 'ਚ bjp ਦੇ ਕਈ ਲੀਡਰ ਕਿਸਾਨਾਂ ਨਾਲ ਲੜਦੇ ਰਹਿ ਗਏ। ਔਰ ਰਵਨੀਤ ਬਿੱਟੂ ਔਰ ਹਰਜੀਤ ਗਰੇਵਾਲ, ਰਵਨੀਤ ਬਿੱਟੂ ਉਹਨਾਂ ਦੀ ਇੱਕ ਟਿੱਪਣੀ bjp ਦੇ ਲੀਡਰਾਂ ਬਾਰੇ ਉਹ ਬੜੀ ਵਾਇਰਲ ਹੈ ਅੱਜ ਕੱਲ੍ਹ। ਸੋ ਰਵਨੀਤ ਬਿੱਟੂ bjp ਦੇ ਲੀਡਰਾਂ ਤੇ ਵੀ ਕਿਸ ਤਰ੍ਹਾਂ ਦੀ ਟਿੱਪਣੀ ਟੈਲੀਵਿਜ਼ਨ ਚੈਨਲ ਤੇ ਉਹਨਾਂ ਨੇ ਕੀਤੀ ਸੀ, ਉਹ ਵੀਡੀਓ ਬੜੀ ਵਾਇਰਲ ਹੁੰਦੀ ਹੈ। ਪਰ ਚਲੋ, ਰਵਨੀਤ ਬਿੱਟੂ ਦੀ ਨੇੜਤਾ ਅਮਿਤ ਸ਼ਾਹ ਨਾਲ, ਪ੍ਰਧਾਨ ਮੰਤਰੀ ਨਾਲ, ਕੀ ਉਹ ਕੰਮ ਆਈ ਜਾਂ bjp ਕੋਈ ਦੋ ਤਿੰਨ ਏਜੰਡਿਆਂ ਤੇ ਕੰਮ ਕਰ ਰਹੀ ਹੈ, agenda A, agenda B, agenda C? Ravneet Bittu ਨੂੰ ਮੰਤਰੀ ਬਣਾਇਆ ਗਿਆ, ਹੁਣ ਰਵਨੀਤ ਬਿੱਟੂ punjab ਦਾ ਭਾਰ ਆਪਣੇ ਮੋਢਿਆਂ ਤੇ ਚੱਕ ਲੈਣਗੇ? ਕੀ bjp ਹੁਣੇ ਤੋਂ ਇਹ ਸੁਨੇਹਾ ਦੇਣਾ ਚਾਹੁੰਦੀ ਹੈ ਕਿ ਸਤਾਈ ਚ ਰਵਨੀਤ ਬਿੱਟੂ ਸਾਡਾ ਮੁੱਖ ਮੰਤਰੀ ਦਾ ਚਿਹਰਾ ਹੋਊ? ਇਹਦਾ ਅਸਰ ਕੀ ਪਊਗਾ?
dalla ਸਾਹਿਬ, ਜਦ ਪਹਿਲੀ ਵਾਰ ਦੋ ਹਜ਼ਾਰ ਚੌਦਾਂ ਦੇ ਵਿੱਚ bjp ਦੀ ਸਰਕਾਰ ਬਣੀ ਸੀਗੀ, ਤਦ ਵਿਜੇ ਸਾਂਪਲਾ ਹੁਸ਼ਿਆਰਪੁਰ ਤੋਂ ਜਿੱਤੇ ਸੀਗੇ ਤੇ ਉਹਨਾਂ ਨੂੰ ਮਿਨਿਸਟਰ ਆਫ ਸਟੇਟ ਬਣਾਇਆ ਗਿਆ ਸੀਗਾ। ਔਰ ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਸੋਮ ਪ੍ਰਕਾਸ਼ ਉਹਨਾਂ ਜਿੱਤੇ, ਉਹ ਵੀ ਹੁਸ਼ਿਆਰਪੁਰ ਤੋਂ ਹੀ ਜਿੱਤੇ ਸੀ, ਔਰ ਦੂਜੇ ਐਮਪੀ ਸੀਗੇ ਉਹਨਾਂ ਦੇ ਸਨੀ ਦਿਓਲ, ਲੇਕਿਨ ਸੋਮ ਪ੍ਰਕਾਸ਼ ਉਹਨਾਂ ਨੂੰ ਵੀ ਮੰਤਰੀ ਬਣਾਇਆ ਗਿਆ ਸੀ। ਐਤਕੀ ਦੋ ਹਜ਼ਾਰ ਚੌਵੀ ਦੇ ਵਿੱਚ ਇੱਦਾਂ ਦੀ ਸਥਿਤੀ ਹੋਈ ਕਿ ਇੱਕ ਵੀ ਉਹਨਾਂ ਦੀ ਸੀਟ ਇੱਥੋਂ ਜਿੱਤ ਨਹੀਂ ਪਾਈ ਔਰ ਫੇਰ ਰਵਨੀਤ ਬਿੱਟੂ ਉਹਨਾਂ ਦਾ ਨਾਂ ਆਇਆ। ਸਵਾਲ ਤੇ ਇਹ ਹੁੰਦਾ ਕਿ ਰਵਨੀਤ ਬਿੱਟੂ ਹੀ ਕਿਉਂ? ਤੁਹਾਨੂੰ ਯਾਦ ਹੋਏਗਾ ਪ੍ਰਧਾਨ ਮੰਤਰੀ ਨਰਿੰਦਰ modi ਉਹਨਾਂ ਜਲੰਧਰ ਦੇ ਵਿੱਚ ਰੈਲੀ ਕਰਨ ਆਏ ਸੀ, ਜਦ ਉਹਨਾਂ ਨੇ ਬਿੱਟੂ ਦੀ ਤਰਫ ਜਾਂ ਬਿੱਟੂ ਦਾ ਨਾਂ ਲਿਆ ਤੇ ਕਿਹਾ ਮੇਰੇ ਪਰਮ ਪਿੱਤਰ। ਔਰ ਲੁਧਿਆਣਾ ਦੇ ਵਿੱਚ ਅਮਿਤ ਸ਼ਾਹ ਹੁਣ ਆਏ ਸੀਗੇ, ਕਹਿੰਦੇ ਜੀ ਤੁਸੀਂ ਇੱਥੋਂ ਬਿੱਟੂ ਨੂੰ ਜਿਤਾ ਕੇ ਭੇਜੋ, ਇਹਨੂੰ ਵੱਡਾ ਆਦਮੀ ਮੈਂ ਬਣਾ ਦੂੰ। ਹੁਣ ਬਿੱਟੂ ਤਾਂ ਜਿੱਤ ਨਹੀਂ ਪਾਏ, ਲੇਕਿਨ ਵੱਡਾ ਆਦਮੀ ਅਮਿਤ ਸ਼ਾਹ ਉਹਨਾਂ ਨੇ ਜ਼ਰੂਰ ਬਣਾਤਾ, ਆਪਣੀ ਕਮਿਟਮੈਂਟ ਪੂਰੀ ਕੀਤੀ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਕੀ ਰਵਨੀਤ ਬਿੱਟੂ ਉਹਨਾਂ ਤੋਂ ਇਲਾਵਾ ਕੋਈ ਹੋਰ ਅੱਛਾ ਫੇਸ ਜਿਹਦਾ ਪੰਜਾਬੀਆਂ ਦੇ ਉੱਤੇ punjab ਦੇ ਵਿੱਚ bjp ਦਾ ਵੋਟ ਪਰਸੈਂਟੇਜ ਅੱਗੇ ਚੱਲ ਕੇ ਵੱਧ ਸਕੇ, ਕੀ ਹੋਰ ਕੋਈ ਨਹੀਂ ਸੀਗਾ? ਹੁਣ ਜੇ ਬਿੱਟੂ ਦੀ ਗੱਲ ਕਰਦੇ ਹਾਂ ਤੇ ਬਿੱਟੂ ਨੂੰ ਕਾਰਨ ਕੀ ਭਾਵੇਂ ਬੰਦੀ ਸਿੰਘਾਂ ਦਾ ਮੁੱਦਾ ਹੋਏ ਜਾਂ ਫਿਰ ਉਹ ਤਮਾਮ ਮੁੱਦੇ ਜਿਨ੍ਹਾਂ ਮੁੱਦਿਆਂ ਦੇ ਉੱਤੇ ਅਕਾਲੀ ਦਲ ਦੋ ਹਜ਼ਾਰ ਚੌਦਾਂ ਤੋਂ ਬਾਅਦ ਦੋ ਹਜ਼ਾਰ ਉੱਨੀ ਫਿਰ ਜਿਮਨੀ ਇਲੈਕਸ਼ਨ ਫਿਰ ਹੁਣ ਲੜ ਰਿਹਾ ਹੈ, ਤੇ ਉਸ ਮੁੱਦੇ ਦੇ ਉੱਤੇ ਜੇ ਅਮਿਤ ਸ਼ਾਹ ਉਹਨਾਂ ਨੇ ਹਰਸਿਮਰਤ kaur badal ਉਹਨਾਂ ਨੂੰ ਸੰਸਦ ਦੇ ਵਿੱਚ ਇਹ ਗੱਲ ਕਹੀ ਸੀ ਕਿ ਰਾਜੋ ਉਹਨਾਂ ਨੂੰ ਮਾਫੀ ਇਸ ਕਰਕੇ ਨਹੀਂ ਦਿੱਤੀ ਜਾ ਸਕਦੀ ਕਿਉਂਕਿ ਉਹਨਾਂ ਨੂੰ ਆਪਣੇ ਅਪਰਾਧ ਦਾ ਬੋਧ ਨਹੀਂ ਹੈ, ਉਹਦੇ ਪਿੱਛੇ ਵੀ ਕਥਿਤ ਤੌਰ ਤੇ ਰਵਨੀਤ ਬਿੱਟੂ ਹੀ ਸੀਗੇ। ਕਾਰਨ ਕਿ ਬਿੱਟੂ ਨੇ ਹਮੇਸ਼ਾ ਤੋਂ ਕਿਸੇ ਵੀ ਬੰਦੀ ਸਿੰਘ ਨੂੰ ਮਾਫ ਕਰਨ ਦੇ ਦੇ ਖਿਲਾਫ ਹੀ ਹਮੇਸ਼ਾ ਆਵਾਜ਼ ਉਠਾਈ ਸੀ। ਹੁਣ ਬਿੱਟੂ ਉਹਨਾਂ ਨੇ ਮੰਤਰੀ ਬਣ, ਹਜੇ ਤੇ ਖੈਰ ਉਹਨਾਂ ਨੇ ਮੰਤਰੀ ਦੀ ਸਹੁੰ ਹੀ ਚੱਕੀ ਹੈ, ਉਹਨਾਂ ਨੂੰ ਮੰਤਰਾਲੇ ਕਿਹੜਾ ਮਿਲਦਾ ਹੈ ਇਹ ਵੀ ਪਤਾ ਨਹੀਂ, ਲੇਕਿਨ ਉਸ ਤੋਂ ਪਹਿਲੇ ਉਹਨਾਂ ਨੇ ਇੱਕ ਗੱਲ ਜ਼ਰੂਰ ਕੀਤੀ ਹੈ ਕਿ ਕਿਸਾਨਾਂ ਦੇ ਨਾਲ ਉਹ ਮਿਲਣਗੇ ਪ੍ਰਧਾਨ ਮੰਤਰੀ ਨਰਿੰਦਰ modi ਉਹਨਾਂ ਨੂੰ, ਔਰ ਉਹਨਾਂ ਨੂੰ ਕਿਸਾਨਾਂ ਨੂੰ ਰੈੱਡ ਕਾਰਪੇਟ welcome ਦਵਾਵਾਂਗੇ। ਹੁਣ ਉਸ ਤੋਂ ਇਲਾਵਾ ਹੋਰ ਤਮਾਮ punjab ਦੇ ਮੁੱਦੇ ਦੇ ਉੱਤੇ ਬਿੱਟੂ ਉਹਨਾਂ ਦੀ ਮੱਧਿਅਸਥਤਾ ਕਿੱਦਾਂ ਦੀ ਰਹਿਣ ਵਾਲੀ ਹੈ, ਉਹਦਾ ਅੰਦਾਜ਼ਾ ਤੇ ਲਾਇਆ ਜਾ ਸਕਦਾ ਹੈ। ਫਿਰ ਸਵਾਲ ਉੱਥੇ ਹੀ ਆ ਕੇ ਖੜਦਾ, ਕਿਉਂਕਿ ਪਹਿਲੇ ਦੋ ਹਜ਼ਾਰ ਚੌਦਾਂ ਦੇ ਵਿੱਚ ਅਰੁਣ ਜੇਤਲੀ ਉਹਨਾਂ ਅੰਮ੍ਰਿਤਸਰ ਤੋਂ ਲੜੇ ਸੀ, ਹਾਰ ਗਏ ਸੀਗੇ। ਅਮਿਤ ਅਰੁਣ ਜੇਤਲੀ ਉਹਨਾਂ ਨੂੰ ਫਿਰ ਵੀ ਕੈਬਨਿਟ ਦੇ ਵਿੱਚ ਲਿਆ ਗਿਆ ਔਰ ਕਿਹਾ ਜਾਂਦਾ ਸੀਗਾ ਵੀ ਅਰੁਣ ਜੇਤਲੀ ਉਹਨਾਂ ਤੋਂ ਬਗੈਰ modi ਸਾਹਿਬ ਦੀ ਕੈਬਨਿਟ ਅਧੂਰੀ ਸੀ। ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਹਰਦੀਪ ਪੁਰੀ ਉਹਨਾਂ ਲੜੇ, ਹਾਰ ਗਏ, ਫਿਰ ਵੀ ਉਹਨਾਂ ਨੂੰ ਕੈਬਨਿਟ ਦੇ ਵਿੱਚ ਰੱਖਿਆ ਗਿਆ। ਹੁਣ ਐਤਕੀ ਤਰਨਜੀਤ ਸਿੰਘ ਸੰਧੂ ਉਹਨਾਂ ਦੀ ਵਾਰੀ ਸੀਗੀ ਔਰ ਇਹ ਮੰਨਿਆ ਜਾ ਰਿਹਾ ਸੀਗਾ ਕਿ ਅੰਮ੍ਰਿਤਸਰ ਦੇ ਵਿੱਚੋਂ ਜੋ ਵੀ ਚੋਣ ਲੜਦਾ ਭਾਵੇਂ ਉਹ ਹਾਰਦਾ ਜਿੱਤਦਾ, ਉਹਨੂੰ ਕੈਬਨਿਟ ਦੇ ਵਿੱਚ ਲਿੱਤਾ ਜਾਂਦਾ। ਪਰ ਤਰਨਜੀਤ ਸਿੰਘ ਸੰਧੂ ਨਹੀਂ, ਸੁਨੀਲ ਜਾਖੜ ਉਹਨਾਂ ਜਿਹੜੇ ਭਾਜਪਾ ਦੇ ਪ੍ਰਧਾਨ ਨੇ, ਉਹਨਾਂ ਦੀ ਵੀ ਉਮੀਦ ਸੀਗੀ ਕਿ ਕੈਬਨਿਟ ਦੇ ਵਿੱਚ ਆਉਣਗੇ, ਉਹਨਾਂ ਨੂੰ ਨਹੀਂ। ਉਸ ਤੋਂ ਇਲਾਵਾ ਰਾਣਾ ਗੁਰਮੀਤ ਸੋਢੀ ਤੋਂ ਲੈ ਕੇ ਹੋਰ ਉਹ ਤਮਾਮ ਕੈਂਡੀਡੇਟ, ਪ੍ਰਨੀਤ kaur ਦਾ ਵੀ ਅਗਰ ਆਪਾਂ ਜ਼ਿਕਰ ਕਰੀਏ, ਉਹ ਵੀ ਚੰਗੀ ਇੱਕ ਫਾਈਟ ਦਿੰਦੇ ਹੋਏ ਪਟਿਆਲੇ ਤੋਂ, ਔਰ ਉਹਨਾਂ ਦੇ ਪਤਾ ਪਤੀ ਦੇ captain amrinder Singh punjab ਦੇ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ। ਔਰ ਮੈਨੂੰ ਇਹ ਲੱਗਦਾ ਕਿ ਰਵਨੀਤ ਬਿੱਟੂ ਉਹਨਾਂ ਤੋਂ ਜ਼ਿਆਦਾ ਵੱਡਾ ਕੱਦ ਉਹ ਪ੍ਰਨੀਤ kaur ਉਹਨਾਂ ਦੀ, ਫਿਰ ਵੀ ਫਿਰ ਵੀ ਰਵਨੀਤ ਬਿੱਟੂ ਨੂੰ ਹੀ ਮੰਤਰੀ ਬਣਾਇਆ ਗਿਆ। ਇਹਦੇ ਪਿੱਛੇ ਉਹ ਦੋਸਤੀ ਔਰ ਆਪਣੀ ਗੱਲ ਨੂੰ ਪੁਗਾਉਣ ਵਾਲੀ ਗੱਲ ਜਿਹੜੀ ਅਮਿਤ ਸ਼ਾਹ ਜੀ ਨੇ ਕੀਤੀ ਹੈ, ਉਸ ਵਾਸਤੇ ਹੁਣ ਮੌਕਾ ਦਿੱਤਾ ਗਿਆ। ਹਾਲਾਂਕਿ ਮਿਨਿਸਟਰ ਆਫ ਸਟੇਟ ਬਣਨਗੇ, ਮਿਨਿਸਟਰ ਆਫ ਸਟੇਟ ਦੇ ਕੋਲ ਕਿੰਨੀ ਕੁ ਪਾਵਰ ਹੁੰਦੀ ਹੈ ਇਹ ਤੁਸੀਂ ਜਾਣਦੇ ਹੋ। ਹੁਣ ਉਹ ਕਿਹੜੇ ਮਹਿਕਮੇ ਦੇ ਮਿਨਿਸਟਰ ਆਫ ਸਟੇਟ ਬਣਦੇ ਨੇ? ਅਜੇ ਮਿਸ਼ਰਾ ਟੈਨੀ ਜਿਹੜੇ ਮਿਨਿਸਟਰ ਹੋਮ ਮਿਨਿਸਟਰੀ ਦੇ ਵਿੱਚ ਮਿਨਿਸਟਰ ਆਫ ਸਟੇਟ ਸੀਗੇ, ਉਹ ਇਲੈਕਸ਼ਨ ਹਾਰ ਗਏ ਨੇ। ਕੀ ਹੁਣ ਅਮਿਤ ਸ਼ਾਹ ਉਹਨਾਂ ਆਪਣੇ ਦੋਸਤ ਨੂੰ ਆਪਣਾ ਹੀ ਜੂਨੀਅਰ ਮੰਤਰੀ ਬਣਾਉਣਗੇ? ਇਹ ਜਦ ਦੇਰ ਸ਼ਾਮ ਲਿਸਟ ਆਈ ਸੀ ਆਏਗੀ ਪੋਰਟਫੋਲੀਓ ਦੇ ਵਿੱਚ, ਉਸ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਹਾਂ, ਜੇ punjab ਦਾ ਭਲਾ ਕਰਨਾ ਚਾਹੁੰਦੇ ਹੋਣ ਰਵਨੀਤ ਬਿੱਟੂ ਹੋਣਾ, ਕਿਉਂਕਿ ਉਹਨਾਂ ਦੇ ਬਾਰੇ ਚ ਅਕਸਰ ਇਹ ਗੱਲ ਕਹੀ ਜਾਂਦੀ ਹੈ ਕਿ ਅਮਿਤ ਸ਼ਾਹ ਉਹਨਾਂ ਦੇ ਨਾਲ ਉਹਨਾਂ ਦਾ ਹੋਟਲਾਈਨ ਸੰਪਰਕ ਹੈ, ਯਾਨੀ ਕਦੀ ਵੀ ਉਹ ਅਮਿਤ ਸ਼ਾਹ ਜੀ ਨੂੰ ਫੋਨ ਕਰ ਸਕਦੇ ਨੇ, ਪ੍ਰਧਾਨ ਮੰਤਰੀ ਨਰਿੰਦਰ modi ਉਹਨਾਂ ਨਾਲ ਗੱਲਬਾਤ ਕਰ ਸਕਦੇ ਨੇ। ਜੇ ਇਸ ਹੈਸੀਅਤ ਨਾਲ ਉਹ punjab ਦੇ ਉਹ ਤਮਾਮ ਮਸਲਿਆਂ ਦਾ ਹੱਲ ਕਰਾਉਣਾ ਚਾਹਣਗੇ ਤੇ ਜ਼ਰੂਰ ਉਹਨਾਂ ਨੂੰ ਇੱਕ ਤਰੀਕੇ ਨਾਲ ਸਫਲਤਾ ਮਿਲ ਸਕਦੀ ਹੈ। ਪਰ ਦੇਖੋ ਅੱਗੇ ਚੱਲ ਕੇ ਕਿਸ ਤਰੀਕੇ ਨਾਲ ਉਹ ਅੱਗੇ ਚੱਲਦੇ।
ਭਾਸਕਰ ਸਾਹਿਬ, ਸੁਨੀਲ ਜਾਖੜ ਸਾਹਿਬ congress ਦੇ ਵਿੱਚ ਮੁੱਖ ਮੰਤਰੀ ਬਣਦੇ ਬਣਦੇ ਰਹਿ ਗਏ, ਸਰਗਰਮ ਸਿਆਸਤ ਤੋਂ ਪਿੱਛੇ ਹਟੇ, ਫਿਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਏ ਔਰ ਮਿਹਨਤ ਜ਼ਰੂਰ ਕੀਤੀ ਸੁਨੀਲ ਜਾਖੜ ਉਹਨਾਂ ਨੇ। ਹਾਲਾਂਕਿ ਉਹਨਾਂ ਦੇ ਕੁਝ ਬਿਆਨ ਨੇ, ਉਹਨਾਂ ਦੇ ਨਾਲ ਮੈਂ ਜ਼ਿਆਦਾ ਸਹਿਮਤ ਨਹੀਂ ਹੋਇਆ ਕਰਦਾ, ਪਰ ਫਿਰ ਵੀ ਸੁਨੀਲ ਜਾਖੜ ਇੱਕ ਵੱਡੇ ਕੱਦ ਦੇ ਆਗੂ ਨੇ punjab 'ਚ ਔਰ bjp ਲੋਕਾਂ ਨੂੰ ਵੀ bjp ਤੋਂ ਬਹੁਤ ਉਮੀਦਾਂ ਸੀ ਕਿ ਸੁਨੀਲ ਜਾਖੜ ਨੂੰ bjp ਜ਼ਰੂਰ ਤਾਕਤ ਦੇਵੇਗੀ। ਹੁਣ ਸੁਨੀਲ ਜਾਖੜ ਉਹਨਾਂ ਨੂੰ ਕਿਸੇ ਪਾਸੇ ਨਾ ਵਿਚਾਰਨਾ ਇੱਕ, ਦੂਸਰਾ bjp ਦੇ ਟਕਸਾਲੀ ਵੀ ਇੱਕ ਦੂਜੇ ਨਾਲ ਘੁਸਰ ਮੁਸਰ ਕਰ ਰਹੇ ਨੇ ਕਿ ਪਹਿਲਾਂ ਤਾਂ ਬਾਹਰੋਂ ਆਇਆਂ ਨੂੰ ਟਿਕਟਾਂ ਤੇ ਹੁਣ ਮੰਤਰਾਲੇ। ਸੋ ਹੁਣ ਕੋਈ ਵੀ ਟਕਸਾਲੀ, ਭਾਵੇਂ ਉਹ ਕਿਸਾਨ ਸੰਗਠਨਾਂ ਦੇ ਨਾਲ ਟੱਕਰ ਲੈਂਦੇ ਰਹੇ ਭਾਜਪਾ ਦੇ, ਭਾਵੇਂ ਉਹ ਕਾਲੇ ਦੌਰ 'ਚ ਕੁਰਬਾਨੀਆਂ ਲਈ ਤਿਆਰ ਰਹੇ ਤੇ ਬਹੁਤਿਆਂ ਨੇ ਕੁਰਬਾਨੀਆਂ ਵੀ ਦਿੱਤੀਆਂ। ਸੋ ਮੰਤਰੀ ਇਸ ਵਾਰ, ਪਿਛਲੀ ਵਾਰੀ ਵੀ ਹਰਦੀਪ ਪੁਰੀ ਬਾਹਰੋਂ ਆਏ ਮੰਤਰੀ ਬਣ ਗਏ, ਅਰੁਣ ਜੇਤਲੀ ਬਾਹਰੋਂ ਆਏ ਮੰਤਰੀ ਬਣ ਗਏ, ਸਿਰਫ ਸੋਮ ਪ੍ਰਕਾਸ਼ ਨੇ ਜਿਹੜੇ ਹੁਸ਼ਿਆਰਪੁਰ ਤੋਂ ਜਿੱਤੇ ਸੀ ਤੇ ਉਹ ਮੰਤਰੀ ਬਣੇ, ਪਰ ਇਸ ਵਾਰ ਫੇਰ bjp ਨੇ ਜਿਹੜਾ ਮੰਤਰੀ ਹੈ ਉਹ bjp ਦੇ ਘਰ ਚੋਂ ਕੋਈ ਨਹੀਂ ਲਿਆ। ਸੋ ਇਹ ਜਿਹੜੀ bjp 'ਚ ਚਿੰਤਾ ਹੁਣ ਸ਼ੁਰੂ ਹੋਈ ਹੈ, ਕਿਉਂਕਿ ਦਸ ਜੁਲਾਈ ਨੂੰ ਜ਼ਿਮਨੀ ਚੋਣ ਵੀ ਹੈ, ਮੈਨੂੰ ਲੱਗਦਾ ਹੈ ਇਹ ਵੀ ਟੈਸਟ ਹੋਊਗਾ ਕਿ ਜਿਹੜਾ ਅਠਾਰਾਂ ਪਰਸੈਂਟ bjp ਦਾ ਵਧਿਆ, ਕੀ ਉਹ ਪਾਰਲੀਮੈਂਟ ਦੀਆਂ ਚੋਣਾਂ ਕਰਕੇ ਸੀ? ਕਿਉਂਕਿ ਲੋਕ ਵੀ ਬੜੇ ਸਾਡੇ ਇਸ ਵਕਤ ਇਹਨਾਂ ਚੀਜ਼ਾਂ ਨੂੰ ਜਾਣਦੇ ਨੇ ਕਿ ਪਾਰਲੀਮੈਂਟ 'ਚ ਅਸੀਂ ਕਿਹਨੂੰ ਚੁਣਨਾ ਹੈ, ਸੂਬੇ 'ਚ ਕਿਹਨੂੰ ਚੁਣਨਾ ਹੈ।
ਦੇਖੋ, ਸੁਸ਼ੀਲ ਰਿੰਕੂ ਉਹਨਾਂ ਨੂੰ, ਜਿਹੜੇ ਜਲੰਧਰ ਤੋਂ bjp ਦੇ ਕੈਂਡੀਡੇਟ ਸੀਗੇ, ਉਹ ਦੋ ਕਨਸਟੀਚੁਐਂਸੀ ਔਰ ਇੱਕ ਤੀਜੀ ਕਨਸਟੀਚੁਐਂਸੀ ਜਿਹੜੀ ਜਲੰਧਰ ਵੈਸਟ ਹੈ ਜਿੱਥੇ ਇਲੈਕਸ਼ਨ ਹੋਣ ਵਾਲੇ ਨੇ, ਉੱਥੋਂ ਕੋਈ ਬਹੁਤ ਵੱਡਾ ਹੁੰਗਾਰਾ ਸੁਸ਼ੀਲ ਰਿੰਕੂ ਉਹਨਾਂ ਨੂੰ ਨਹੀਂ ਮਿਲਿਆ। ਉਹ ਵੀ ਤਦ ਜਦ ਉਸ ਕਨਸਟੀਚੁਐਂਸੀ ਦੇ ਵਿੱਚ ਉਹ ਲੜ ਕੇ ਐਮਐਲਏ ਵੀ ਬਣੇ ਸੀ ਔਰ ਉਹਨਾਂ ਦੇ ਨਾਲ ਜਿਨ੍ਹਾਂ ਨੇ bjp ਜੁਆਇਨ ਕੀਤੀ ਸੀ, ਯਾਨੀ ਸਿਟਿੰਗ ਐਮਐਲਏ aam aadmi party ਦੇ ਸ਼ੀਤਲ ਅੰਗੁਰਾਲ, ਉਹਨਾਂ ਨੇ ਉਹ ਇਲੈਕਸ਼ਨ ਜਿੱਤਿਆ ਸੀਗਾ ਸੁਸ਼ੀਲ ਰਿੰਕੂ ਉਹਨਾਂ ਨੂੰ ਹਰਾ ਕੇ। ਤੇ ਹੁਣ ਉਮੀਦ ਕੀਤੀ ਜਾ ਸਕਦੀ ਹੈ ਕਿ ਐਤਕੀ ਫੇਰ ਸ਼ੀਤਲ ਅੰਗੁਰਾਲ ਉਹਨਾਂ ਨੂੰ bjp ਉੱਥੋਂ ਉਤਾਰ ਸਕਦੀ ਹੈ। ਪਰ ਅੰਦਰ ਦੀ ਗੱਲ ਹੈ ਵੇ ਕਿ ਸੁਸ਼ੀਲ ਰਿੰਕੂ ਉਹਨਾਂ ਵੀ ਉਸ ਕਨਸਟੀਚੁਐਂਸੀ ਤੋਂ ਇਲੈਕਸ਼ਨ ਲੜ ਸਕਦੇ ਨੇ। ਔਰ ਜਿੱਥੇ ਤੱਕ ਅਕਾਲੀ ਦਲ ਦੀ ਗੱਲ ਹੈਗੀ ਹੈ, ਜਲੰਧਰ ਵੈਸਟ ਤੋਂ ਜਿਹੜੇ ਹੁਣ ਐਮਪੀ ਦੇ ਕੈਂਡੀਡੇਟ ਸੀਗੇ ਮਹਿੰਦਰ ਸਿੰਘ ਕੇਪੀ, ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ ਅਕਾਲੀ ਦਲ ਦੀ। ਔਰ ਜਿੱਥੇ ਤੱਕ aam aadmi ਪਾਰਟੀ ਦੀ ਗੱਲ ਕਰੀਏ ਤੇ aam aadmi ਪਾਰਟੀ ਮਹਿੰਦਰ ਭਗਤ, ਜੋ ਕਦੀ ਭਾਜਪਾ ਦੇ ਵਿੱਚ ਹੁੰਦੇ ਸੀਗੇ ਔਰ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਇਲੈਕਸ਼ਨ ਤੋਂ ਪਹਿਲੇ ਉਹ aam aadmi ਪਾਰਟੀ ਸ਼ਾਮਿਲ ਹੋ ਗਏ ਸੀ, ਉਹਨਾਂ ਨੂੰ ਉੱਥੋਂ ਉਤਾਰਿਆ ਜਾ ਸਕਦਾ ਹੈ, ਕਾਰਨ ਕਿ ਭਗਤ ਬਿਰਾਦਰੀ ਉਹ ਉਸ ਕਨਸਟੀਚੁਐਂਸੀ ਦੇ ਵਿੱਚ ਕਾਫੀ ਡੋਮੀਨੇਟ ਕਰਦੀ ਹੈ। ਹੁਣ ਪਵਨ ਕੁਮਾਰ ਟੀਨੂ ਵੀ aam aadmi ਪਾਰਟੀ ਦੇ ਕੈਂਡੀਡੇਟ ਬਣਨਾ ਚਾਹਣਗੇ, ਪਰ ਅਲਟੀਮੇਟਲੀ ਇਹ ਲੜਾਈ ਜਿਹੜੀ ਜਲੰਧਰ ਵੈਸਟ ਦੀ ਹੈ, ਜਿੱਥੇ ਦਸ ਜੁਲਾਈ ਨੂੰ ਚੋਣਾਂ ਹੋਣੀ ਹੈ ਤੇ ਤੇਰਾਂ ਜੁਲਾਈ ਨੂੰ ਰਿਜ਼ਲਟ ਆਉਣਾ ਹੈ, ਉਹ ਇਹਨਾਂ ਹੀ ਕੈਂਡੀਡੇਟ ਦੀ ਹੋਣੀ ਹੈ। ਇੱਕ ਤਰੀਕੇ ਨਾਲ ਲੋਕ ਸਭਾ ਇਲੈਕਸ਼ਨ ਦੇ ਵਿੱਚ ਜਿਹੜੇ ਵੱਖ-ਵੱਖ ਪਾਰਟੀ ਦੇ ਕੈਂਡੀਡੇਟ ਸੀ, ਇੱਕ ਵਾਰ ਫੇਰ ਉਹ ਜਲੰਧਰ ਵੈਸਟ ਦੇ ਵਿੱਚ ਬਤੌਰ ਐਮਐਲਏ ਦੇ ਕੈਂਡੀਡੇਟ ਔਰ ਵੱਖ-ਵੱਖ ਪਾਰਟੀਆਂ ਤੋਂ ਆਮਨੇ ਸਾਹਮਣੇ ਖੜੇ ਹੋਏ ਨਜ਼ਰ ਆ ਸਕਦੇ।
ਪਰ ਭਾਸਕਰ ਸਾਹਿਬ ਨਿਗਾਹ ਰੱਖਿਓ, ਕਿਉਂਕਿ ਚਰਨਜੀਤ ਚੰਨੀ ਐਤਕੀ ਕਹਿੰਦੇ ਜਿੱਤੇ ਨੇ ਉਹ ਲੋਕ ਸਭਾ ਦੀਆਂ ਚੋਣਾਂ ਦੇ ਸਮੇਂ, ਔਰ ਚਰਨਜੀਤ ਚੰਨੀ ਨੇ ਜਲੰਧਰ ਦੀ ਸੀਟ ਵੀ ਜਿੱਤੀ ਹੈ। ਹੁਣ ਜਿਸ ਤੇਜ਼ੀ ਨਾਲ ਲੀਡਰ congress ਛੱਡ ਕੇ ਜਾਂ aap ਛੱਡ ਕੇ bjp ਔਰ ਦੂਜੀਆਂ ਪਾਰਟੀਆਂ 'ਚ ਗਏ ਸੀ, ਕਿਤੇ ਹੁਣ ਐਮਐਲਏ ਬਣਨ ਦੇ ਚਾਹਵਾਨ ਵਾਪਸ congress 'ਚ ਮੁੜਨ ਦੀਆਂ ਜੁਗਤਾਂ 'ਚ ਨਾ ਲੱਗ ਜਾਣ। ਸੋ ਤੁਸੀਂ ਨਜ਼ਰ ਰੱਖਿਓ, ਕਿਉਂਕਿ ਲੀਡਰਾਂ ਦਾ ਦੇਖੋ ਪਤਾ ਨਹੀਂ ਹੁੰਦਾ, ਸਵੇਰੇ ਹੀ ਪਤਾ ਲੱਗੇ ਤੁਹਾਨੂੰ ਵੀ ਆਹ ਲੀਡਰ congress 'ਚ ਸ਼ਾਮਿਲ ਹੋ ਗਿਆ ਤੇ ਇਹਦੀ ਟਿਕਟ ਪੱਕੀ। ਇਹ ਵੀ ਹੁਣ ਕੁਝ ਹੋ ਸਕਦਾ, ਕਿਉਂਕਿ ਅਸੀਂ ਪਿਛਲੇ ਸਮੇਂ ਦੇ ਤਜਰਬੇ ਨੂੰ ਭੁੱਲ ਨਹੀਂ ਸਕਦੇ। ਹੁਣ ਸੁਨੀਲ ਜਾਖੜ ਉਹਨਾਂ ਦੀ ਸਥਿਤੀ ਤੇ ਮੈਂ ਚਾਹੂੰਗਾ ਕਿ ਤੁਸੀਂ ਆਪਣਾ ਦ੍ਰਿਸ਼ਟੀਕੋਣ ਜ਼ਰੂਰ ਰੱਖੋ।
ਦੇਖੋ, ਸੁਨੀਲ ਜਾਖੜ ਉਹਨਾਂ ਹਾਲਾਂਕਿ ਉਹ ਲੋਕ ਸਭਾ ਇਲੈਕਸ਼ਨ ਨਹੀਂ ਲੜੇ, ਪਰ ਅੰਦਰ ਖਾਤੇ ਸਾਡੇ ਸੂਤਰ ਦੱਸਦੇ ਨੇ ਕਿ ਉਹਨਾਂ ਨੂੰ ਵੀ delhi ਤੋਂ ਇੱਕ ਵਾਅਦਾ ਹੋਇਆ ਸੀਗਾ ਕਿ ਅਗਰ ਸਰਕਾਰ ਭਾਜਪਾ ਦੀ ਬਣਦੀ ਹੈ ਤਾਂ ਉਹਨਾਂ ਨੂੰ ਮੰਤਰੀ ਬਣਾਇਆ ਜਾਏਗਾ। ਔਰ ਅੱਜ ਵੀ ਜਦ ਰਵਨੀਤ ਬਿੱਟੂ ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ, ਤਦ ਵੀ ਸੁਨੀਲ ਜਾਖੜ ਉਹਨਾਂ ਤੋਂ ਕਥਿਤ ਤੌਰ ਤੇ ਪਰਮਿਸ਼ਨ ਲਿੱਤੀ ਗਈ ਹੈ, ਕਿਉਂਕਿ ਸੂਬੇ ਦਾ ਜਿਹੜਾ ਪ੍ਰਧਾਨ ਹੁੰਦਾ ਹੈ ਉਹਨੂੰ ਬਗੈਰ ਦੱਸੇ ਹੋਏ ਅਗਰ ਕਿਸੇ ਨੂੰ ਤੁਸੀਂ ਮੰਤਰੀ ਇੰਡਕਟ ਕਰਦੇ ਹੋ, ਵੀ ਖਾਸ ਕਰਕੇ ਹਾਰੇ ਹੋਏ ਕੈਂਡੀਡੇਟ ਨੂੰ, ਤੇ ਕੱਲ ਨੂੰ ਇਸ ਗੱਲ ਦੇ ਉੱਤੇ ਰੋਲਾ ਵੀ ਪੈ ਸਕਦਾ ਹੈ। ਹੁਣ bjp ਨੇ ਆਪਣੇ ਟਕਸਾਲੀ ਭਾਜਪਾਈ, ਕਿਉਂਕਿ ਅਗਰ bjp ਦੇ ਵਿੱਚ ਅੱਜ ਦੀ ਡੇਟ ਵਿੱਚ punjab ਦੇ ਕਿਸੇ ਲੀਡਰ ਦਾ ਕੱਦ ਨੈਸ਼ਨਲ ਲੈਵਲ ਤੇ ਵੱਡਾ ਹੋਇਆ, ਉਹ ਹੈਗੇ ਨੇ ਤਰੁਣ ਚੁੱਘ। ਤਰੁਣ ਚੁੱਘ ਉਹਨਾਂ ਨੂੰ ਉਹਨਾਂ ਨੇ ਤਵੱਜੋ ਨਹੀਂ ਦਿੱਤੀ, ਸੁਨੀਲ ਜਾਖੜ ਉਹਨਾਂ ਨੂੰ ਤਵੱਜੋ ਨਹੀਂ ਦਿੱਤੀ, ਰਾਣੀ ਪ੍ਰਨੀਤ kaur ਉਹਨਾਂ ਨੂੰ ਤਵੱਜੋ ਨਹੀਂ ਦਿੱਤੀ, ਤਰਨਜੀਤ ਸਿੰਘ ਸੰਧੂ ਜਿਹੜੇ ਅੰਮ੍ਰਿਤਸਰ ਤੋਂ ਲੜੇ ਸੀ ਉਹਨਾਂ ਨੂੰ ਤਵੱਜੋ ਨਹੀਂ ਦਿੱਤੀ, ਤੇ ਫਿਰ ਰਵਨੀਤ ਬਿੱਟੂ ਉਹਨਾਂ ਦੀ ਮੈਰਿਟ ਦੇ ਉੱਤੇ ਇਹ ਜਿਹੜਾ ਇੰਡਕਸ਼ਨ ਕੈਬਨਿਟ ਦੇ ਵਿੱਚ ਕਿੱਦਾਂ ਵੈਲਿਡ ਹੋਏਗੀ? ਇਸ ਕਰਕੇ ਆਪਾਂ ਮੰਨ ਕੇ ਚੱਲਦੇ ਹਾਂ ਕਿ ਸੁਨੀਲ ਜਾਖੜ ਉਹਨਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਮੰਤਰੀ ਮੰਡਲ ਦੇ ਹਿੱਸਾ ਹੋ ਸਕਦੇ ਨੇ ਕੇਂਦਰ ਦੇ ਵਿੱਚ, ਔਰ ਹੋ ਸਕਦਾ ਹੈ ਕਿਉਂਕਿ ਹਜੇ ਵੀ ਕੁਝ ਸੀਟਾਂ ਬਚੀ ਹੈ। ਬਹੱਤਰ ਮੰਤਰੀ ਮਿਨਿਸਟਰ ਆਫ ਸਟੇਟ ਮਿਲਾ ਕੇ ਕੱਲ modi ਸਾਹਿਬ ਨਾਲ ਸ਼ਪਥ ਲੈ ਰਹੇ ਸੀਗੇ। ਹਜੇ ਵੀ ਕੁਝ ਵੈਕੈਂਸੀਜ਼ ਇਸ ਕੈਬਨਿਟ ਦੇ ਵਿੱਚ ਹੈ, ਉਹ ਵੀ ਖਾਸ ਕਰਕੇ ਤਦ ਜਦ ਅਲਾਈਅੰਸ ਪਾਰਟਨਰ ਅਜੀਤ ਪਵਾਰ ਦੀ ਗੱਲ ਕਰੀਏ ਤੇ ਉਹਨਾਂ ਦੇ ਦੋ ਐਮਪੀ ਹੈਗੇ ਨੇ, ਦੋਨਾਂ ਵਿੱਚੋਂ ਇੱਕ ਨੂੰ ਮੰਤਰੀ ਬਣਾਉਣਾ ਸੀ, ਔਰ ਪ੍ਰਫੁੱਲ ਪਟੇਲ ਉਹਨਾਂ ਨੇ ਮੰਤਰੀ ਬਣਨ ਤੋਂ ਇਸ ਕਰਕੇ ਇਨਕਾਰ ਕਰਤਾ ਕਿਉਂਕਿ ਉਹਨਾਂ ਨੂੰ ਮਿਨਿਸਟਰ ਆਫ ਸਟੇਟ ਬਣਾਇਆ ਜਾ ਰਿਹਾ ਸੀ, ਔਰ ਉਸ ਤੋਂ ਪਹਿਲੇ ਉਹ ਸਿਵਲ ਐਵੀਏਸ਼ਨ ਮੰਤਰਾਲਿਆ ਆਲਰੇਡੀ ਸੰਭਾਲ ਚੁੱਕੇ ਨੇ, ਤੇ ਉਹ ਆਪਣੀ ਡਿਮੋਸ਼ਨ ਦੇ ਚੱਕਰ ਵਿੱਚ ਫਿਲਹਾਲ ਇਹ ਡਿਸੀਜਨ ਪੈਂਡਿੰਗ ਹੈਗਾ। ਔਰ ਦੂਜੇ ਪਾਸੇ ਤੇਲਗੂ ਦੇਸਮ ਪਾਰਟੀ, ਉਹਨਾਂ ਨੂੰ ਵੀ ਉਹ ਰਿਪਰੈਜ਼ੈਂਟੇਸ਼ਨ ਜਿਹੜਾ ਕਥਿਤ ਤੌਰ ਤੇ ਚੱਲਦਾ ਸੀਗਾ ਕਿ ਬਾਰਗਨਿੰਗ ਦੇ ਟਾਈਮ ਡਿਸਕਸ ਹੋਇਆ, ਉਹ ਹਜੇ ਤੱਕ ਨਹੀਂ ਮਿਲਿਆ। ਨਿਤੀਸ਼ ਕੁਮਾਰ ਉਹਨਾਂ ਦੇ ਵੀ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਮੰਤਰੀ, ਕਿਉਂਕਿ ਲਲਨ ਸਿੰਘ ਤੋਂ ਇਲਾਵਾ ਇੱਕ ਅੱਧ ਮੰਤਰੀ ਦਾ ਹੋਰ ਨਾਂ ਚੱਲ ਰਿਹਾ ਸੀਗਾ ਜਿਹੜੇ ਸ਼ਾਮਿਲ ਹੋਏ ਨੇ, ਯਾਨੀ ਹਜੇ ਪਿਕਚਰ ਬਾਕੀ ਹੈ। ਕੈਬਨਿਟ ਐਕਸਪੈਂਸ਼ਨ ਬੜੀ ਛੇਤੀ ਹੋਏਗਾ। ਔਰ ਸਪੀਕਰ ਦੀ ਪੋਸਟ ਕਿਹਨੂੰ ਜਾਂਦੀ ਹੈ, ਕਿਉਂਕਿ ਤੇਲਗੂ ਦੇਸਮ ਪਾਰਟੀ ਨੇ ਤੇ ਸਾਫ਼ ਤੌਰ ਤੇ ਸਪੀਕਰ ਦੀ ਪੋਸਟ ਮੰਗ ਲਈ ਸੀ, ਲੇਕਿਨ ਉਹ ਪੋਸਟ ਤੇਲਗੂ ਦੇਸਮ ਪਾਰਟੀ ਨੂੰ ਦਿੱਤੀ ਜਾਂਦੀ ਹੈ। ਔਰ ਖਾਸ ਕਰਕੇ ਪਾਸਟ ਐਕਸਪੀਰੀਅੰਸ ਨੂੰ ਦੇਖਦੇ ਹੋਏ, ਤੁਹਾਨੂੰ ਯਾਦ ਹੋਏਗਾ ਜਦ ਵਾਜਪਾਈ ਸਰਕਾਰ ਇੱਕ ਵੋਟ ਤੋਂ ਗਿਰੀ ਸੀ ਤਦ ਵੀ ਸਪੀਕਰ ਤੇਲਗੂ ਦੇਸਮ ਪਾਰਟੀ ਦਾ ਸੀਗਾ, ਤੇ ਹੁਣ ਉਹੀ ਪੋਸਟ, ਕਿਉਂਕਿ ਜਦ ਗਠਬੰਧਨ ਦੀ ਸਰਕਾਰ ਹੁੰਦੀ ਹੈ dalla ਸਾਹਿਬ, ਤਦ ਸਪੀਕਰ ਦੇ ਕੋਲ, ਲੋਕ ਸਭਾ ਦੇ ਸਪੀਕਰ ਕੋਲ ਬਹੁਤ ਸਾਰੀ ਤਾਕਤਾਂ ਹੁੰਦੀ ਹੈ, ਔਰ ਉਹ ਆਪੋਜੀਸ਼ਨ ਦੇ ਲੀਡਰਾਂ ਜਾਂ ਫਿਰ ਗਠਬੰਧਨ ਦੇ ਵਿੱਚ ਅਗਰ ਕਿਸੇ ਵੀ ਤਰੀਕੇ ਦੀ ਪਾਰਟੀ ਛੱਡਣ ਦੀ ਜਾਂ ਪਾਰਟੀ ਜੁਆਇਨ ਕਰਨ ਦੀ ਕੋਈ ਕਵਾਇਦ ਹੁੰਦੀ ਹੈ ਤੇ ਉਹਨਾਂ ਇਸ ਦਲ ਬਦਲੂ ਕਾਨੂੰਨ ਨੂੰ ਇੰਪਲੀਮੈਂਟ ਕਰਨਾ ਉਹ ਕਿਸੇ ਨਾ ਕਿਸੇ ਜਗ੍ਹਾ ਸਪੀਕਰ ਦੇ ਕੋਲ ਜ਼ਿਆਦਾ ਹੁੰਦੀ ਹੈ ਔਰ ਪਾਵਰ ਹੁੰਦੀ ਹੈ ਪੂਰੀ, ਔਰ ਸਪੀਕਰ ਦੀ ਪਾਵਰ ਤੇਲਗੂ ਦੇਸਮ ਪਾਰਟੀ ਨੇ ਰੱਖਣ ਦੀ ਚਾਹ ਰੱਖੀ ਹੋਈ ਹੈ। ਕੀ ਉਹਨਾਂ ਨੂੰ ਮਿਲਦੀ ਹੈ ਕਿ ਨਹੀਂ ਮਿਲਦੀ ਹੈ, ਅੱਗੇ ਆਉਣ ਵਾਲੇ ਟਾਈਮ ਵਿੱਚ ਪਤਾ ਲੱਗੇਗਾ। ਪਰ ਫਿਲਹਾਲ ਕੱਲ ਦੀ ਕੱਲ ਦੀ ਕੈਬਿਨੇਟ ਕੈਬਨਿਟ ਫਾਰਮੇਸ਼ਨ ਦੇ ਵਿੱਚ bjp ਦਾ ਪਲੜਾ ਭਾਰੀ ਰਿਹਾ। ਉਹਨਾਂ ਨੇ ਸਤਾਰਾਂ ਵਿੱਚੋਂ ਸੋਲਾਂ ਇੱਦਾਂ ਦੇ ਮੰਤਰੀ ਬਣਾਏ ਜਿਨ੍ਹਾਂ ਨੇ ਪਿਛਲੀ ਵਾਰ ਸਤਾਰਾਂ ਸੀਗੇ, ਉਹ ਸਤਾਰਾਂ ਦੇ ਵਿੱਚੋਂ ਸੋਲਾਂ ਨੂੰ ਕੱਢ ਦਿੱਤਾ ਗਿਆ।
ਜੀ
ਲੇਕਿਨ ਹੁਣ ਇਸ ਕੈਬਨਿਟ ਦੇ ਵਿੱਚ ਵੀ ਚੌਦਾਂ ਦੇ ਕਰੀਬ ਇਸ ਤਰ੍ਹਾਂ ਦੇ ਮੰਤਰੀ ਹੈਗੇ ਨੇ ਜਿਹੜੇ ਲੋਕ ਸਭਾ ਚੋਣਾਂ ਹਾਰੇ ਹੋਏ ਨੇ। ਹੁਣ ਐਦਾਂ ਦੇ ਕੇਸ ਦੇ ਵਿੱਚ ਅਨੁ ਅਨੁਰਾਗ ਠਾਕੁਰ ਹੋਣ ਜਾਂ ਫਿਰ ਜਿਹੜੀ ਸਮ੍ਰਿਤੀ ਇਰਾਨੀ ਹੋਣ ਜਾਂ ਬਲਿਆਨ ਸਾਹਿਬ ਹੋਣ, ਉਹ ਮੰਤਰੀ ਨਹੀਂ ਬਣਾਏ ਗਏ। ਹਾਲਾਂਕਿ bjp ਦੇ ਵਿੱਚ ਇੱਦਾਂ ਦੇਖਿਆ ਨਹੀਂ ਗਿਆ ਕਿ ਕਿਸੇ ਵੀ ਤਰੀਕੇ ਦਾ ਰੋਸ ਜ਼ਾਹਿਰ ਕਰਨ ਕੀਤਾ ਹੋਵੇ, ਕਿਉਂਕਿ ਜਦ ਰਵੀ ਸ਼ੰਕਰ ਝਾਅ ਨੂੰ ਵੀ ਮੰਤਰਾਲਿਆਂ ਤੋਂ ਕੱਢਿਆ ਗਿਆ ਸੀਗਾ ਜਾਂ ਪ੍ਰਕਾਸ਼ ਜਾਵੜੇਕਰ ਉਹਨਾਂ ਨੂੰ ਵੀ ਆਈਐਨਬੀ ਮਿਨਿਸਟਰੀ ਤੋਂ ਹਟਾਇਆ ਗਿਆ ਸੀ, ਤੇ ਉਹਨਾਂ ਨੇ ਬਹੁਤਾ ਕਦੀ ਵਿਰੋਧ ਅੱਜ ਤੱਕ ਨਹੀਂ ਕੀਤਾ। ਅੱਜ ਵੀ ਉਹ bjp ਦੇ ਪੱਖ ਵਿੱਚ bjp ਹੈੱਡਕੁਆਟਰ ਦੇ ਵਿੱਚ ਪ੍ਰੈਸ ਕਾਨਫਰੰਸ ਅਕਸਰ ਇੰਪੋਰਟੈਂਟ ਮੁੱਦਿਆਂ ਦੇ ਉੱਤੇ ਕਰਦੇ ਨੇ। ਹੁਣ ਅਨੁਰਾਗ ਠਾਕੁਰ ਕਿਸੇ ਤਰੀਕੇ ਦਾ ਕੋਈ ਵਿਰੋਧ ਦੱਸਦੇ ਨੇ, ਉਮੀਦ ਬੜੀ ਘੱਟ ਹੈ, ਪਰ ਗੱਲ ਪੋਲਿਟਿਕਸ ਦੀ ਹੁੰਦੀ ਹੈ ਤੇ ਕਿਸੇ ਵੀ ਉਮੀਦ ਜਾਂ ਕਿਸੇ ਵੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਕਈ ਵਾਰ ਤੁਸੀਂ ਅਲਾਇੰਸ ਪਾਰਟਨਰ ਨੂੰ ਮਨਾਉਣ ਵਾਸਤੇ ਆਪਣੇ ਰੁਠਾ ਲੈਂਦੇ ਹੋ, ਯਾਨੀ ਤੁਹਾਡੇ ਆਪਣੇ ਰੁੱਠ ਜਾਂਦੇ ਆ, ਔਰ ਦੋਨੋਂ ਤਰਫ ਹੈ ਕੋਆਰਡੀਨੇਸ਼ਨ ਬਣਾਉਣਾ ਬਹੁਤ ਔਖਾ ਹੁੰਦਾ। ਔਰ ਜਿੱਥੇ ਤੱਕ ਪ੍ਰਧਾਨ ਮੰਤਰੀ ਨਰਿੰਦਰ modi ਉਹਨਾਂ ਦੀ ਗੱਲ ਹੈ, ਪਹਿਲੀ ਵਾਰ ਹੈਗਾ ਕਿ ਉਹ ਕੋਲੀਸ਼ਨ ਦੀ ਸਰਕਾਰ ਚਲਾ ਰਹੇ ਨੇ। ਅੱਜ ਤੋਂ ਪਹਿਲੇ ਭਾਵੇਂ ਗੁਜਰਾਤ ਹੋਏ ਜਿੱਥੇ ਉਹ ਮੁੱਖ ਮੰਤਰੀ ਹੁੰਦੇ ਸੀ, ਜਾਂ ਫਿਰ ਦੋ ਹਜ਼ਾਰ ਚੌਦਾਂ ਔਰ ਦੋ ਹਜ਼ਾਰ ਉੱਨੀ ਦੀ ਟਰਮ, ਦੋਨੋਂ ਵਾਰ bjp ਦੇ ਕੋਲ ਪੂਰਨ ਬਹੁਮਤ ਸੀ ਔਰ ਅਲਾਇੰਸ ਪਾਰਟਨਰ ਨੂੰ ਬਹੁਤੀ ਤਵੱਜੋ ਨਹੀਂ ਦਿੱਤੀ ਜਾਂਦੀ ਸੀ। ਨਾ ਹੀ ਅਲਾਇੰਸ ਪਾਰਟਨਰ ਇਸ ਹੈਸੀਅਤ ਰੱਖਦੇ ਨੂੰ ਰੱਖਦੇ ਸੀਗੇ ਕਿ ਕੋਈ ਕੈਬਨਿਟ ਜਾਂ ਬਰਥ ਨੂੰ ਲੈ ਕੇ ਕਿਸੇ ਵੀ ਤਰੀਕੇ ਦਾ ਕੋਈ ਵਿਵਾਦ ਹੋਏ। ਪਰ ਐਤਕੀ ਪਹਿਲੀ ਵਾਰ ਸਥਿਤੀ ਹੈ ਕਿ ਇਹਨਾਂ ਵਿਵਾਦਾਂ ਨੂੰ ਹੋ ਸਕਦਾ ਅੱਗੇ ਚੱਲ ਕੇ ਹੋਰ ਹਵਾ ਮਿਲੇ।
ਭਾਸਕਰ ਸਾਹਿਬ, bjp ਦੀ ਪਰਫਾਰਮੈਂਸ ਤੇ ਭਗਵੰਤ ਮਾਨ ਨੇ ਵੀ ਕੱਲ ਸਵਾਲ ਚੁੱਕੇ ਕਿ bjp ਚਾਰ ਸੌ ਪਾਰ ਦਾ ਦਾਅਵਾ ਕਰਦੀ ਸੀ ਤੇ ਦੋ ਸੌ ਚਾਲੀ ਤੇ ਪਹੁੰਚੀ ਹੈ। ਤੁਸੀਂ ਵੀ ਅੰਕੜੇ ਸਾਂਝੇ ਕਰ ਰਹੇ ਸੀ ਕਿ bjp ਬਹੁਤ ਅਜਿਹੀਆਂ ਸੀਟਾਂ ਨੇ ਜਿੱਥੇ bjp ਬਹੁਤ ਘੱਟ ਮਾਰਜਨ ਦੇ ਨਾਲ ਜਿੱਤੀ ਹੈ। ਅਗਰ ਉਹ ਅੰਕੜੇ ਇਸ ਵਕਤ ਤੁਹਾਡੇ ਕੋਲੇ ਉਪਲਬਧ ਨੇ ਤੇ ਮੈਂ ਚਾਹੂੰਗਾ ਕਿ ਉਹ ਗੱਲ ਜ਼ਰੂਰ ਸਾਂਝੀ ਕਰੋ। ਜਦੋਂ ਅਸੀਂ ਪਰਫਾਰਮੈਂਸ ਦੇਖਦੇ ਹਾਂ ਦੋ ਸੌ ਚਾਲੀ ਸੀਟਾਂ, ਕੀ ਇਹ ਦੋ ਸੌ ਚਾਲੀ ਸੀਟਾਂ bjp ਬਹੁਤ ਵੱਡੇ ਮਾਰਜਨ ਤੇ ਜਿੱਤ ਕੇ ਆਈ ਹੈ ਜਾਂ ਬਹੁਤ ਛੋਟੇ-ਛੋਟੇ ਮਾਰਜਨ ਤੇ bjp ਜਿੱਤੀ ਹੈ?
ਜਿੱਥੇ ਤੱਕ bjp ਦੇ ਚਾਰ ਸੌ ਪਾਰ ਦੇ ਨਾਰੇ ਦੀ ਗੱਲ ਕਹੀਏ ਨਾ, ਐਗਜ਼ਿਟ ਪੋਲ ਦੇ ਵਿੱਚ ਦੋ ਤਿੰਨ ਐਗਜ਼ਿਟ ਪੋਲ ਨੇ ਇਹ ਦਿਖਾਇਆ ਸੀਗਾ ਕਿ bjp ਜਾਂ ਐਨਡੀਏ ਐਤਕੀ ਚਾਰ ਸੌ ਪਾਰ ਜਾ ਸਕਦੀ ਹੈ। ਸਾਢੇ ਤਿੰਨ ਸੌ ਤੋਂ ਘੱਟ ਤੇ ਬਹੁਤ ਘੱਟ ਐਗਜ਼ਿਟ ਪੋਲ ਦਿਖਾ ਰਹੇ ਸੀ, ਔਰ ਉਹ ਤਿੰਨ ਦਿਨ, ਕਿਉਂਕਿ ਇੱਕ ਤਰੀਕ ਨੂੰ ਐਗਜ਼ਿਟ ਪੋਲ ਆਏ ਸੀ ਔਰ ਚਾਰ ਤਰੀਕ ਨੂੰ ਰਿਜ਼ਲਟ ਆਏ, ਚਾਰ ਤਰੀਕ ਨੂੰ ਤਰੀਕ ਨੂੰ ਜਦ ਰੁਝਾਨ ਆਣੇ ਸ਼ੁਰੂ ਹੋਏ, ਤਦ bjp ਦੇ ਚਾਰ ਸੌ ਪਾਰ ਦੇ ਨਾਰੇ ਦੀ ਹਵਾ ਤਕਰੀਬਨ ਦਸ ਸਾਢੇ ਦਸ ਵਜੇ ਤੱਕ ਨਿਕਲ ਚੁੱਕੀ ਸੀ। ਔਰ ਜਦ ਤੱਕ ਇਹ ਟੈਲੀ ਸੈੱਟ ਹੁੰਦੀ ਹੈ ਕਿਸੇ ਜਾ ਕੇ, ਤੇ ਅੰਤਿਮ ਦੌਰ ਦੇ ਵਿੱਚ ਦੋ ਸੌ ਚਾਲੀ ਦੇ ਉੱਤੇ bjp ਆਊਟ ਹੋ ਜਾਂਦੀ ਹੈ ਔਰ ਟੋਟਲ ਦੋ ਸੌ ਤਿਰਾਨਵੇਂ ਦੀ ਐਨਡੀਏ ਦੀ ਫਿਗਰ ਨਿਕਲ ਕੇ ਆਉਂਦੀ ਹੈ। ਉਸ ਤੋਂ ਬਾਵਜੂਦ ਸਰਕਾਰ ਬਣਾਉਣ ਦੇ ਉੱਤੇ ਨਿਤੀਸ਼ ਕੁਮਾਰ ਔਰ ਤੇਲਗੂ ਦੇਸਮ ਪਾਰਟੀ ਅਗਰ ਇਹ ਨਿਕਲ ਜਾਂਦੀ ਹੈ ਤੇ bjp ਵਾਸਤੇ ਵੀ ਬੜਾ ਅਸੰਭਵ ਹੈ ਸਰਕਾਰ ਬਣਾਉਣਾ। ਦੂਜੇ ਪਾਸੇ bjp ਦੇ ਕੁਝ ਲੀਡਰ ਇਸ ਗੱਲ ਦਾ ਵੀ ਦਾਅਵਾ ਕਰਦੇ ਨੇ ਕਿ ਅਗਰ ਤੇਲਗੂ ਦੇਸਮ ਔਰ ਨਿਤੀਸ਼ ਕੁਮਾਰ ਹੋਣਾ bjp ਦਾ ਸਾਥ ਛੱਡ ਵੀ ਦਿੰਦੇ ਨੇ ਤੇ ਜਿਹੜਾ ਆਪੋਜੀਸ਼ਨ ਦਾ ਆંકੜਾ ਹੈਗਾ ਦੋ ਸੌ ਚੌਂਤੀ ਦਾ ਕਰੀਬ ਦਾ ਹੈ, ਉਹ ਸਾਰੇ ਲੋਕ ਮਿਲਾ ਕੇ, ਕਿਉਂਕਿ ਇਹਦੇ ਵਿੱਚੋਂ ਕੁਝ ਲੋਕ ਤੇ ਇਦਾਂ ਦੇ ਹੈਗੇ ਨੇ, ਐਮਪੀ ਇਦਾਂ ਦੇ ਹੈਗੇ ਨੇ ਜਿਹੜੇ ਕਿਸੇ ਵੀ ਤਰੀਕੇ ਨਾਲ congress ਲੈਡ ਕਿਸੇ ਵੀ ਗਠਬੰਧਨ ਨੂੰ ਸਮਰਥਨ ਨਹੀਂ ਕਰ ਸਕਦੇ, ਜਿਹਦੇ ਵਿੱਚ ਅਕਾਲੀ ਦਲ ਦੀ ਗੱਲ ਕਰੀਏ, ਅੰਮ੍ਰਿਤਪਾਲ ਦੀ ਗੱਲ ਕਰੀਏ, ਜਾਂ ਫਿਰ ਉਹ ਖਾਲਸਾ ਜਿਹੜਾ ਸਰਬਜੀਤ ਸਿੰਘ ਖਾਲਸਾ ਹੋਣਾ ਜਿੱਤੇ ਨੇ ਫਰੀਦਕੋਟ ਤੋਂ। ਇਸ ਤੋਂ ਇਲਾਵਾ ਬਹੁਤ ਸਾਰੇ ਇਦਾਂ ਦੇ ਹੈਗੇ ਨੇ ਜਿਹੜੇ ਕਿਸੇ ਵੀ ਹਾਲਤ ਵਿੱਚ ਉਹ india ਗੱਠਜੋੜ ਨੂੰ ਕਿਸੇ ਤਰੀਕੇ ਦਾ ਸਮਰਥਨ ਨਹੀਂ ਦੇ ਸਕਦੇ। ਇਸ ਲਈ bjp ਇਸ ਸਟਰੋਂਗ ਫੁੱਟ ਤੇ ਆਪਣੇ ਆਪ ਨੂੰ ਸਮਝਦੀ ਹੈ। ਤੁਸੀਂ ਇੱਕ ਸਵਾਲ ਪੁੱਛਿਆ ਕਿ bjp ਦੀ ਇਹ ਦੋ ਸੌ ਚਾਲੀ ਸੀਟਾਂ ਆਈ ਹੈ, ਕਿ bjp ਇਸ ਤੋਂ ਵੀ ਥੱਲੇ ਜਾ ਸਕਦੀ ਸੀ? ਬੜਾ ਇੱਕ ਦਿਲਚਸਪ ਆંકੜਾ ਸਾਡੇ ਕੋਲ ਹੈਗਾ। ਪਹਿਲੇ ਵੀ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਦੱਸ ਚੁੱਕੇ ਹਾਂ ਕਿ ਸੋਲਾਂ ਸੀਟਾਂ ਉੱਤਰ ਪ੍ਰਦੇਸ਼ ਦੇ ਵਿੱਚ ਐਦਾਂ ਦੀ ਸੀਗੀ ਜਿਹਦੇ ਵਿੱਚ ਬਹੁਜਨ ਸਮਾਜ ਪਾਰਟੀ ਅਗਰ india ਗੱਠਜੋੜ ਦਾ ਪਾਰਟ ਹੁੰਦੀ ਤੇ ਉਹ ਸੋਲਾਂ ਦੀ ਸੋਲਾਂ ਸੀਟਾਂ ਜਿਹੜੀ ਬੜੇ ਥੋੜੇ ਮਾਰਜਨ ਨਾਲ bjp ਦੇ ਕੈਂਡੀਡੇਟਸ ਨੇ ਜਿੱਤੀਆਂ, ਉਹ india ਗੱਠਜੋੜ ਨੂੰ ਆ ਸਕਦੀ ਸੀ। ਔਰ ਅਗਰ ਬੀਐਸਪੀ ਉੱਥੇ ਮੁਸਲਿਮ ਕੈਂਡੀਡੇਟ ਨਾ ਦਿੰਦੇ ਤੇ ਫਿਰ ਹਾਲਾਤ ਕੁਝ ਹੋਰ ਹੁੰਦੇ ਸੀ। ਔਰ ਜੇ ਸੋਲਾਂ ਸੀਟਾਂ ਹੋਰ bjp ਦੀ ਘਟਾ ਲਈਏ, ਮੇਰੇ ਖਿਆਲ ਨਾਲ ਅੱਗੇ ਛੱਤੀ ਪੈਂਤੀ ਛੱਤੀ ਦੇ ਕਰੀਬ ਹੈਗੀ ਹੈ ਉਹਨਾਂ ਦੀ, ਤੇ ਫਿਰ ਇਹ ਵੀਹ ਕੁ ਸੀਟਾਂ ਰਹਿ ਜਾਣੀ ਸੀ। ਔਰ ਐਦਾਂ ਦੀ ਹੀ ਇੱਕ ਦਿਲਚਸਪ ਆંਕੜਾ ਸਾਡੇ ਕੋਲ ਹੈਗਾ ਜਿਹਦੇ ਵਿੱਚ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਚੋਣਾਂ ਦੇ ਵਿੱਚ ਘੱਟ ਤੋਂ ਘੱਟ ਸੱਤ ਸੀਟਾਂ ਐਦਾਂ ਦੀ ਹੈਗੀ ਹੈ ਜਿਹੜੀ bjp ਦੋ ਸੌ ਵੋਟਾਂ ਤੋਂ ਵੀ ਘੱਟ ਅੰਤਰ ਤੋਂ ਜਿੱਤੀ ਹੈ। ਉਸ ਤੋਂ ਇਲਾਵਾ ਤੇਈ ਸੀਟਾਂ ਐਦਾਂ ਦੀ ਹੈਗੀ ਹੈ ਜਿਹੜੀ ਪੰਜ ਸੌ ਦੇ ਕਰੀਬ ਵੋਟਾਂ ਤੋਂ bjp ਨੇ ਜਿੱਤੀ ਹੈ। ਔਰ ਉਣੰਜਾ ਉਣਾਹਠ ਸੀਟਸ ਐਦਾਂ ਦੀ ਹੈਗੀ ਹੈ ਜਿਹੜੀ ਹਜ਼ਾਰ ਤੋਂ ਚੌਦਾਂ ਸੌ ਵੋਟਾਂ ਨਾਲ bjp ਨੇ ਜਿੱਤੀ ਹੈ। ਔਰ ਛਿਆਸੀ ਸੀਟਾਂ ਐਦਾਂ ਦੀ ਹੈਗੀ ਹੈ ਜਿਹੜੀ ਦੋ ਹਜ਼ਾਰ ਤੋਂ ਤੇਈ ਸੌ ਵੋਟਾਂ ਨਾਲ bjp ਨੇ ਜਿੱਤੀ ਹੈ। ਅਗਰ ਇਹਨਾਂ ਸਾਰੀ ਸੀਟਾਂ ਦਾ ਜੋੜ ਲਾ ਲਈਏ ਤੇ ਇਹ ਇੱਕ ਸੌ ਚੌਂਹਠ ਬਣਦਾ, ਔਰ ਹਜੇ bjp ਨੇ ਜਿੱਤੀ ਹੈ ਦੋ ਸੌ ਚਾਲੀ। ਔਰ ਅਗਰ ਇੱਕ ਸੌ ਚੌਂਹਠ ਨੂੰ ਘਟਾ ਦਿੱਤਾ ਜਾਏ, ਕਿਉਂਕਿ ਬਹੁਤ ਥੋੜੀ ਮਾਰਜਨ ਨਾਲ ਇਹ ਸੀਟਾਂ ਜਿੱਤੀਆਂ ਗਈਆਂ, ਤੇ bjp ਦਾ ਆંਕੜਾ ਸਿਰਫ ਛਿਹੱਤਰ ਤੱਕ ਸੀਮਿਤ ਰਹਿ ਜਾਂਦਾ ਹੈ। ਔਰ ਜਿੱਥੇ ਤੱਕ congress ਦੀ ਗੱਲ ਕਰੀਏ, congress ਨਿੰਨਿਆਨਵੇਂ ਸੀਟਾਂ ਜਿੱਤੀ ਹੈ। ਹੁਣ ਕੁਝ ਲੋਕ ਇਹ ਵੀ ਕਹਿਣਗੇ ਕਿ congress ਨੇ ਵੀ ਤੇ ਬੜੇ ਥੋੜੇ ਮਾਰਜਨ ਤੱਕ ਕੁਝ ਸੀਟਾਂ ਜਿੱਤੀਆਂ ਹੋਣਗੀਆਂ।
ਬਿਲਕੁਲ ਜਿੱਤੀਆਂ ਹੋਣਗੀਆਂ, ਪਰ ਜਿਹੜੇ ਮਾਰਜਨ ਅਸੀਂ ਦੱਸ ਰਹੇ ਹਾਂ, ਐਦਾਂ ਦਾ ਮਾਰਜਨ congress ਦੀ ਇੱਕ ਵੀ ਸੀਟ ਦੇ ਉੱਤੇ ਨਹੀਂ ਹੈ ਪੰਜ ਸੌ ਜਾਂ ਹਜ਼ਾਰ ਵੋਟਾਂ ਤੋਂ ਜਿੱਤਣ ਵਾਲਾ। ਲੇਕਿਨ ਦੋ ਹਜ਼ਾਰ ਤੋਂ ਤੇਈ ਸੌ ਵੋਟਾਂ ਦਾ ਵੀ ਕੋਈ ਅੰਕੜਾ ਹਜੇ ਤੱਕ ਸਾਹਮਣੇ ਨਹੀਂ ਆਇਆ। ਜੇ ਆਏਗਾ ਤੇ ਅਸੀਂ ਉਹਦਾ ਵੀ ਜ਼ਿਕਰ ਕਰਾਂਗੇ। ਯਾਨੀ ਇੱਕ ਸੌ ਚੌਂਹਠ ਸੀਟਾਂ ਜਿਹੜੀ ਤੇਈ ਸੌ ਤੋਂ ਵੀ ਘੱਟ ਮਾਰਜਨ ਨਾਲ bjp ਨੇ ਜਿੱਤੀ ਹੈ, ਤੇ ਇਹ ਇੱਕ ਐਕਚੁਅਲ ਸਥਿਤੀ ਹੈ ਜਿਹਦੇ ਰਾਹੀਂ ਇਹ ਗੱਲ ਸਾਫ਼ ਹੁੰਦੀ ਹੈ ਕਿ ਜੇ ਇਹ ਸੀਟਾਂ ਦੇ ਉੱਤੇ ਵੀ ਥੋੜ੍ਹਾ ਜਿਹਾ ਵੀ ਉਥਲ-ਪੁਥਲ ਜਾਂ india ਗੱਠ ਗੱਠਜੋੜ ਦੇ ਉੱਤੇ ਜ਼ੋਰ ਲਾ ਲੈਂਦਾ ਤੇ bjp ਦੀ ਛਿਹੱਤਰ ਸੀਟਾਂ ਵੀ ਰਹਿ ਸਕਦੀ ਸੀ। ਪਿਛਲੇ ਦਿਨਾਂ ਦੇ ਵਿੱਚ ਰਾਹੁਲ ਗਾਂਧੀ ਉਹਨਾਂ ਨਾਲ ਕਿਸੇ ਪੱਤਰਕਾਰ ਨੇ ਇਹ ਗੱਲ ਕੀਤੀ ਕਿ ਜੀ ਤੁਹਾਡੀ ਤੇ ਨਿੰਨਿਆਨਵੇਂ ਸੀਟਾਂ ਆਈਆਂ, ਤੁਸੀਂ ਸੌ ਦਾ ਅੰਕੜਾ ਵੀ ਨਹੀਂ ਪਾਰ ਪਾਏ ਔਰ ਪਿਛਲੀ ਵਾਰ ਤੁਹਾਡੀ ਬਵੰਜਾ ਸੀਟਾਂ ਆਈ ਸੀ। ਉਹਨਾਂ ਨੇ ਇਹ ਗੱਲ ਰਾਹੁਲ ਗਾਂਧੀ ਉਹਨਾਂ ਨੇ ਪੱਤਰਕਾਰ ਨੂੰ ਕਹੀ ਕਿ ਦੇਖੋ, ਅਸੀਂ ਅਗਰ ਦੋ ਹਜ਼ਾਰ ਉੱਨੀ ਦੇ ਬਵੰਜਾ ਦੇ ਅੰਕੜੇ ਨੂੰ ਨਿੰਨਿਆਨਵੇਂ ਤੱਕ ਲੈ ਕੇ ਜਾ ਗਏ ਹਾਂ ਤੇ ਆਲਮੋਸਟ ਡਬਲ ਸਟ੍ਰਾਈਕ ਰੇਟ ਹੈਗਾ ਸਾਰਾ, ਔਰ ਇਸ ਅੰਦਾਜ਼ ਨਾਲ ਅਸੀਂ ਹੋ ਸਕਦਾ ਹੈ ਕਿ ਦੋ ਹਜ਼ਾਰ ਉਨੱਤੀ ਦੀ ਚੋਣਾਂ ਦੇ ਵਿੱਚ ਦੋ ਸੌ ਸੀਟਾਂ ਲੈ ਜਾਈਏ। ਦੋ ਸੌ ਸੀਟਾਂ ਨਾਲ ਵੀ ਗੱਲ ਨਹੀਂ ਬਣਦੀ। ਜੇ ਇਸ ਰਫ਼ਤਾਰ ਨਾਲ ਹੀ ਅਸੀਂ ਚੱਲਦੇ ਰਹੇ ਤੇ ਫਿਰ ਦੋ ਹਜ਼ਾਰ ਉਨੱਤੀ ਤੋਂ ਬਾਅਦ ਦੋ ਹਜ਼ਾਰ ਚੌਂਤੀ ਦੇ ਵਿੱਚ ਅਸੀਂ ਚਾਰ ਸੌ ਸੀਟਾਂ ਵੀ ਪਾਰ ਕਰ ਸਕਦੇ ਹਾਂ। ਹੁਣ ਇਸ ਸਪਿਰਿਟ ਨਾਲ ਜੇ ਇੰਡੀ ਗੱਠ india ਗੱਠਜੋੜ ਅੱਗੇ ਵੱਧਦਾ ਰਿਹਾ ਤੇ ਫਿਰ ਸੀਟਾਂ ਦੀ ਵਾਧਾ ਤੇ ਹੋ ਹੀ ਸਕਦਾ। ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਤੁਸੀਂ ਆਪਣੀ ਹਾਰ ਤੋਂ ਕੁਝ ਸਿੱਖ ਕੇ ਅੱਗੇ ਵਧੋ, ਕਿਉਂਕਿ ਜਦ ਪ੍ਰਧਾਨ ਮੰਤਰੀ ਇਹ ਗੱਲ ਕਹਿੰਦੇ ਆ ਕਿ ਇੰਡੀ ਗੱਠਜੋੜ ਨੂੰ ਸਾਰਿਆਂ ਨੂੰ ਮਿਲਾ ਕੇ ਵੀ ਉਨੀ ਸੀਟਾਂ ਨਹੀਂ ਆਈਆਂ ਜਿੰਨੀ bjp ਨੂੰ ਇਕੱਲੇ ਆਈ ਹੈ, ਔਰ ਉਸ ਅੰਕੜੇ ਦਾ ਸੱਚ ਅਸੀਂ ਹੁਣੇ ਦੱਸ ਕੇ ਹਟੇ ਹਾਂ ਕਿ ਜੇ ਤੇਈ ਸੌ ਵੀਹ ਤੇਈ ਸੌ ਤੋਂ ਵੀ ਘੱਟ ਵੋਟਾਂ ਤੋਂ ਅਗਰ ਇੱਕ ਸੌ ਚੌਂਹਠ ਸੀਟਾਂ ਜਿੱਤੀਆਂ ਤੇ ਫਿਰ ਇਹ ਅੰਕੜਾ ਛਿਹੱਤਰ ਦਾ ਰਹਿ ਜਾਂਦਾ। ਫਿਰ ਹਾਲਾਤ ਕਿਸ ਤਰੀਕੇ ਦੇ ਸੀ ਅੱਗੇ ਚੱਲ ਕੇ? ਔਰ ਬੀ ਬਹੁਜਨ ਸਮਾਜ ਪਾਰਟੀ ਦੀ ਸੋਲਾਂ ਸੀਟਾਂ ਦਾ ਜ਼ਿਕਰ ਤੇ ਅਸੀਂ ਪਹਿਲੇ ਆਲਰੇਡੀ ਕਰ ਚੁੱਕੇ ਹਾਂ।
ਬਿਲਕੁਲ ਜੀ, ਸੋ ਬਹੁਤ ਪੁਆਇੰਟਸ ਨੇ ਜਿਹੜੇ ਅਸੀਂ ਲਏ। ਅਖੀਰ ਚ ਕੰਗਨਾ ਰਣੌਤ ਦੇ ਉੱਤੇ ਵੀ ਭਗਵੰਤ ਮਾਨ ਬੋਲੇ ਨੇ, ਬਿਆਨ ਇੱਕ ਵਾਰੀ ਸੁਣ ਲਈਏ ਛੋਟੇ ਛੋਟੇ, ਫਿਰ ਆਪਾਂ ਦੋ ਮਿੰਟ ਚ ਗੱਲ ਮੁਕਾਵਾਂਗੇ। ਕੰਗਨਾ ਰਣੌਤ ਬਾਰੇ ਕੀ ਬੋਲੇ ਭਗਵੰਤ ਮਾਨ, ਪਹਿਲਾਂ ਹੀ ਸੁਣਦੇ।
ਦੇਖੋ, ਪਤਾ ਕੀ ਹੈ, ਦੇਖੋ ਉਹ ਇੱਕ ਗੁੱਸਾ ਹੈ, ਉਹਨੇ ਪਹਿਲਾਂ ਇਸ ਤਰ੍ਹਾਂ ਦਾ ਬੋਲਿਆ ਹੋਇਆ ਤੇ ਉਹਦਾ ਗੁੱਸਾ ਕਿਤੇ ਨਾ ਕਿਤੇ ਉਸ ਕੁੜੀ ਦੇ ਦਿਲ 'ਚ ਹੋਣਾ ਹੋਣਾ ਨਹੀਂ ਚਾਹੀਦਾ ਸੀ ਇਸ ਤਰ੍ਹਾਂ, ਹੈਨਾ। ਪਰ ਉਹਦੇ ਜਵਾਬ ਦੇ ਵਿੱਚ ਇੱਕ ਪਬਲਿਕ ਫਿਗਰ ਹੋਣ ਦੇ ਨਾਤੇ, ਭਾਵੇਂ ਉਹ ਫਿਲਮ ਸਟਾਰ, ਭਾਵੇਂ ਉਹ ਇਲੈਕਟਡ ਐਮਪੀ ਬਣ ਗਏ ਹੋਣ, ਇਹ ਕਹਿਣਾ ਕਿ ਸਾਰਾ punjab ਹੀ ਅੱਤਵਾਦੀ ਹੈ, ਸਾਰੇ punjab 'ਚ ਅੱਤਵਾਦ, ਇਹ ਮਤਲਬ ਇਹ ਗਲਤ ਹੈ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਸਾਰੇ, ਉਹ punjab ਹੈ ਜਿਹਨੇ ਦੇਸ਼ ਲੈ ਕੇ ਦਿੱਤਾ ਹੈ, ਉਹ punjab ਹੈ ਜਿਹੜਾ ਦੇਸ਼ ਦਾ ਪੇਟ ਪਾਲਦਾ। ਅੱਜ ਵੀ ਇੱਕ ਸੌ ਤੀਹ ਲੱਖ ਮੀਟ੍ਰਿਕ ਟਨ ਕਣਕ ਦੇਊਂਗਾ ਹੁਣ ਐਸੇ ਸੀਜ਼ਨ 'ਚ ਦੇਸ਼ ਨੂੰ, ਦੋ ਸੌ ਵੀਹ ਲੱਖ ਮੀਟ੍ਰਿਕ ਟਨ ਚਾਵਲ ਦੇਵਾਂਗੇ। ਅਸੀਂ ਦੇਸ਼ ਦਾ ਢਿੱਡ ਭਰਦੇ ਹਾਂ। ਅਸੀਂ ਕੁਰਬਾਨੀਆਂ ਅੱਜ ਵੀ ਸਾਡੇ ਜਿਹੜੇ ਨੌਜਵਾਨ ਨੇ ਉਹ ਕਾਰਗਿਲ ਤੋਂ ਲੈ ਕੇ ਮਾਈਨਸ ਤੇ ਪਲੱਸ ਡਿਗਰੀ ਜਿਹੜੇ ਮਾਈਨਸ ਪੰਜਾਹ ਦੇ ਵਿੱਚ ਤਾਂ ਤਾਹਾਂ ਜਦੋਂ ਠੰਡ ਦੇ ਵਿੱਚ ਕਾਰਗਿਲ 'ਚ ਖੜੇ ਹੁੰਦੇ ਨੇ, ਤੇ ਆਹ ਹੁਣ ਜੂਨ 'ਚ ਗੰਗਾ ਨਗਰ ਤੇ ਜੈਸਲਮੇਰ ਦੇ ਟਿੱਬਿਆਂ 'ਚ ਪਲੱਸ ਪੰਜਾਹ ਦੇ ਵਿੱਚ ਖੜੇ ਨੇ। ਸੋ ਅਸੀਂ ਦੇਸ਼ ਦੀ ਰੱਖਿਆ ਕਰਨ ਵਾਲੇ ਤੇ ਦੇਸ਼ ਨੂੰ ਮਤਲਬ ਇੱਥੇ ਤੱਕ ਆਜ਼ਾਦੀਆਂ ਦਿਵਾਉਣ ਵਾਲੇ ਲੋਕ ਆ, ਤੇ ਤੁਸੀਂ ਇੱਕ ਹਰੇ ਗੱਲ ਤੇ ਕਹਿੰਦੇ ਨੇ ਅੱਤਵਾਦੀ ਨੇ, ਵੱਖਵਾਦੀ ਨੇ। ਕਿਸਾਨ ਬਹਿ ਜਾਣ ਇਹ ਅੱਤਵਾਦੀ ਨੇ, ਕੋਈ ਵੀ ਉਹਨਾਂ ਦੇ ਵਿਰੁੱਧ ਕੋਈ ਬਹਿ ਜਾਏ ਅੱਤਵਾਦੀ ਨੇ, ਵੱਖਵਾਦੀ ਨੇ। ਸੋ ਇਸ ਤਰ੍ਹਾਂ ਗਲਤ ਗੱਲ ਹੈ। ਪੰਜਾਬ ਜਿਹੜਾ ਉਹ ਦੇਸ਼ ਦਾ ਧੁਰਾ ਹੈ, ਸੋ ਧੁਰਾ ਸਹੀ ਰਹੂਗਾ ਤਾਂ ਦੇਸ਼ ਸਹੀ ਰਹੂਗਾ।
ਸੋ ਇਹ ਗੱਲ ਬੜੀ ਮਹੱਤਵਪੂਰਨ ਕੀਤੀ ਹੈ ਭਗਵੰਤ ਮਾਨ ਹੁਣਾਂ ਨੇ ਵੀ, ਔਰ ਸਾਫ਼ ਤੌਰ ਤੇ ਇਹ ਰੁਝਾਨ ਬਹੁਤ ਮਾੜਾ ਹੈ ਜਦੋਂ ਪੰਜਾਬ ਵਾਲੇ ਪਾਸੇ ਹੱਥ ਕਰਕੇ ਭਾਵੇਂ ਕਿਸਾਨ ਨੇ ਜਾਂ ਭਾਵੇਂ ਪੰਜਾਬੀ ਨੇ, ਉਹਨਾਂ ਬਾਰੇ ਜਿਹੜੇ ਇਹ ਇਸ ਤਰ੍ਹਾਂ ਦੇ ਸ਼ਬਦ ਵਰਤੇ ਜਾਂਦੇ ਆ ਦਹਿਸ਼ਤਗਰਦ ਵਾਲੇ। ਮੈਨੂੰ ਲੱਗਦਾ ਇਹ ਮੈਂ ਜ਼ਿਕਰ ਵੀ ਕੀਤਾ ਸੀ ਇੱਕ ਦਿਨ ਕਿ ਸਾਡੇ ਪਾਰਲੀਮੈਂਟ ਮੈਂਬਰਾਂ ਦੀ ਜ਼ਿੰਮੇਵਾਰੀ ਹੈ ਹੁਣ ਕਿ ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਪ੍ਰਾਈਵੇਟ ਮੈਂਬਰ ਬਿੱਲ ਦੇਣ ਕਿ ਕੋਈ ਵੀ ਕੋਈ ਵੀ ਸੈਲੀਬ੍ਰਿਟੀ ਹੋਵੇ ਜਾਂ ਕੋਈ ਵੀ ਲੀਡਰ ਹੋਵੇ, ਉਹ ਅਗਰ ਕਿਸਾਨਾਂ ਨੂੰ ਜਾਂ ਪੰਜਾਬੀਆਂ ਨੂੰ ਅੱਤਵਾਦੀ ਜਾਂ ਦਹਿਸ਼ਤਗਰਦ ਕਹਿੰਦਾ ਤੇ ਉਹਦੇ ਖਿਲਾਫ ਕਿਉਂ ਨਾ ਐਨ ਐਸ ਏ ਦੀ ਕਾਰਵਾਈ ਕੀਤੀ ਜਾਵੇ। ਇਹ ਪਾਰਲੀਮੈਂਟ ਦੇ ਵਿੱਚ ਇਹਦੇ ਬਾਰੇ ਕਾਨੂੰਨ ਬਣਨਾ ਚਾਹੀਦਾ, ਕਿਉਂਕਿ ਬਿਨਾਂ ਤੁਸੀਂ ਸਬੂਤ ਦੇ ਕਿਸੇ ਨੂੰ ਆਤੰਕਵਾਦੀ, ਦਹਿਸ਼ਤਵਾਦੀ, ਭਾਵੇਂ ਉਹ ਕਿਸਾਨ ਹੀ ਹੋਣ, ਅਗਰ ਕਹੋਗੇ ਤੇ ਉਹਦੇ ਨਾਲ ਜਿਹੜਾ ਸਮਾਜਿਕ ਮਾਹੌਲ ਹੈ ਉਹ ਬਰਾਬਰਤਾ ਵਾਲਾ ਨਹੀਂ ਰਹਿੰਦਾ। ਇਹ ਸਾਡੇ ਕਨਸਟੀਟਿਊਸ਼ਨ ਦੀ ਭਾਵਨਾ ਦੇ ਖਿਲਾਫ ਹੈ। ਭਾਸਕਰ ਸਾਹਿਬ, ਛੋਟੀ ਜਿਹੀ ਗੱਲ ਭਗਵੰਤ ਮਾਨ ਦੀ ਚਾਰ ਸੌ ਪਾਰ ਤੇ ਵੀ ਸੁਣ ਲਈਏ। ਉਹਨਾਂ ਨੇ ਬਿਆਨ ਪਹਿਲੀ ਵਾਰੀ ਦਿੱਤਾ ਹੈ ਚੋਣਾਂ ਤੋਂ ਬਾਅਦ।
ਨਹੀਂ ਦੇਖੋ, ਉਹ ਕਹਿੰਦੇ ਸੀ ਚਾਰ ਸੌ ਪਾਰ ਕਿੰਨੀਆਂ ਆਈਆਂ, ਮੈਂ ਤੁਹਾਨੂੰ ਕਹਿੰਦਾ ਰਿਹਾ ਕਿ ਦੋ ਸੌ, ਦੋ ਸੌ ਵੀਹ, ਉਹ ਦੋ ਸੌ ਚਾਲੀ ਆਈਆਂ ਨੇ। ਹੁਣ ਉਹ ਪਹਿਲਾਂ ਹੁਣ ਉਹ ਮੋਦੀ ਸਰਕਾਰ ਨਹੀਂ ਕਹਿੰਦੇ, ਹੁਣ ਐਨਡੀਏ ਸਰਕਾਰ ਕਹਿਣ ਲੱਗ ਗਏ। ਹੁਣ ਆਲੇ ਦੁਆਲੇ ਲੋਕਲ ਪਾਰਟੀਆਂ ਵਾਲੇ ਬੈਠੇ ਆ ਉਹਨਾਂ ਦੇ, ਤੋਂ ਘੱਟੋ ਘੱਟ ਇਹ ਤਾਂ ਅਹਿਸਾਸ ਹੋਇਆ ਨਾ ਉਹਨਾਂ ਨੂੰ ਕਿ ਉਹ ਆਪ ਇਕੱਲੇ ਜਿਹੜੇ ਨੇ ਉਹ ਉਹ ਬਹੁਮਤ ਦੇ ਅੰਕੜੇ ਚੋਂ ਬੱਤੀ ਤੇਤੀ ਪਿੱਛੇ ਰਹਿ ਗਏ। ਤੇ ਹੁਣ ਮੈਂ ਤਾਂ ਕਹਿਣਾ ਕਿ ਸਰਕਾਰ ਵਧੀਆ ਹੋਣੀ ਚਾਹੀਦੀ, ਪਰ ਨਾਲ ਆਪੋਜੀਸ਼ਨ ਵੀ ਵਧੀਆ ਹੋਣੀ ਚਾਹੀਦੀ। ਆਪੋਜੀਸ਼ਨ ਵੀ ਇਸ ਵਾਰ ਬਹੁਤ ਸਟਰੋਂਗ ਹੈ ਤੇ ਮੈਨੂੰ ਲੱਗਦਾ ਕਿ ਜੋ ਤਾਨਾਸ਼ਾਹੀ ਇਹਨਾਂ ਨੇ ਪਹਿਲਾਂ ਕੀਤੀ ਹੈ ਉਹ ਹੁਣ ਚੱਲਣੀ ਨਹੀਂ। ਸੋਲਾਂ ਸੋਲਾਂ ਬੰਦੇ ਇਹੋ ਜਿਹੇ ਨੇ ਜਿਹੜੇ ਹਾਰਨ ਦੇ ਬਾਵਜੂਦ ਉਸ ਮੰਤਰਾਲੇ 'ਚ ਆ ਗਏ, ਠੀਕ ਹੈ ਨਾ? ਤੇ ਇਹਨਾਂ ਦੇ ਵੱਡੇ ਵੱਡੇ ਸਮ੍ਰਿਤੀ ਇਰਾਨੀ ਵਰਗੇ ਹਾਰ ਗਏ, ਠੀਕ ਹੈ ਨਾ? ਅਰਜੁਨ ਮੁੰਡਾ ਜਿਹੜੇ ਖੇਤੀਬਾੜੀ ਮੰਤਰੀ ਸੀ ਉਹ ਹਾਰ ਗਏ। ਸੋ ਇਹ ਤਾਂ ਹੁਣ ਉਹਨਾਂ ਦਾ ਕੰਮ ਹੈ ਕਿ ਉਹ ਕਿਸ ਤਰ੍ਹਾਂ ਆਪਣਾ ਕੈਬਨਿਟ ਬਣਾਉਂਦੇ ਨੇ, ਰਾਜ ਸਭਾ ਚੋਂ ਲੈ ਕੇ ਆਉਣਗੇ ਜਾਂ ਕਿਵੇਂ ਲੈ ਕੇ ਆਉਣਗੇ। ਪਰ ਇਹ ਹੈ ਕਿ ਮੇਰਾ ਤਾਂ ਇਹੀ ਹੈ, ਮੇਰਾ ਜਿਹੜਾ ਕੰਸਰਨ ਹੈ ਕਿ ਅੱਜ ਪਤਾ ਲੱਗ ਜੂਗਾ ਕਿਹਦੇ ਕੋਲੇ ਕਿਹੜਾ ਮੰਤਰਾਲਾ ਆ ਰਿਹਾ। ਮੈਂ ਚਾਹੁੰਦਾ ਕਿ ਵਧੀਆ ਬੰਦੇ ਜੇ ਮੰਤਰਾਲਿਆਂ ਦੇ ਵਿੱਚ ਮੰਤਰੀ ਬਣਦੇ ਨੇ, ਸਾਡਾ ਆਰਡੀਐਫ ਦਾ, ਸਾਡਾ ਐਨਐਚਐਮ ਦਾ, ਸਾਡਾ ਜਿੰਨਾ ਪੈਸਾ ਫਸਿਆ ਹੋਇਆ ਉਹਨੂੰ ਉਹਨੂੰ ਪੰਜਾਬ 'ਚ ਲਿਆ ਕੇ ਜਿਹੜਾ ਉਹ ਲੋਕਾਂ ਤੇ ਲਾਈਏ ਤਾਂ ਕਿ
ਪੰਜਾਬ ਦਾ ਕੁਝ ਫਾਇਦਾ ਕਰਨਗੇ।
ਤੇ ਮੈਂ ਹੁਣ ਇਹ ਤਾਂ ਦੇਖੋ ਹਾਈਪੋ ਹਾਈਪੋਥੈਟੀਕਲ ਕੁਐਸਚਨ ਹੈ। ਮੈਂ ਮੈਂ ਤਾਂ ਚਾਹੁੰਦਾ ਕਿ ਕਰਨ, ਜਦੋਂ ਪੰਜਾਬ ਦੀ ਰੋਟੀ ਖਾਂਦੇ ਆ, ਪੰਜਾਬ ਦਾ ਪਾਣੀ ਪੀਂਦੇ ਆ, ਪੰਜਾਬ ਦਾ ਜਿਹੜਾ ਹਵਾ 'ਚ ਸਾਹ ਲੈਂਦੇ ਆ, ਤਾਂ ਫਿਰ ਪੰਜਾਬ ਜੇ ਮੌਕਾ ਮਿਲੇ ਤਾਂ ਪੰਜਾਬ ਲਈ ਕਰਨ ਨਾ।
ਸੋ ਰਵਨੀਤ ਬਿੱਟੂ ਦਾ ਜ਼ਿਕਰ ਵੀ ਪੱਤਰਕਾਰਾਂ ਨੇ ਕੀਤਾ ਸੀ ਤੇ ਭਗਵੰਤ ਮਾਨ ਕਹਿੰਦੇ ਅਗਰ ਮੌਕਾ ਮਿਲਿਆ ਰਵਨੀਤ ਬਿੱਟੂ ਨੂੰ ਤੇ ਲੈ ਕੇ ਆਉਣ ਪੈਸਾ ਸਾਡੇ ਆਰਡੀਐਫ ਦਾ, ਪੰਜਾਬ ਦਾ ਪੈਸਾ ਬਕਾਇਆ। ਅਗਰ ਰਵਨੀਤ ਬਿੱਟੂ ਕਹਿੰਦੇ ਨੇ ਮੈਂ ਪੁਲ ਬਣ ਕੇ ਕੰਮ ਕਰਨਾ ਹੈ, ਤੇ ਫਿਰ ਪੰਜਾਬ ਦੇ ਕਿਹੜੇ ਮਸਲੇ ਹੱਲ ਕਰਾਉਂਦੇ ਨੇ, ਉਹਨਾਂ ਦੇ ਉੱਤੇ ਨਜ਼ਰ ਬਣੀ ਰਹੇਗੀ। ਪਾਸਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਕਿਉਂਕਿ ਸਮੇਂ ਦੀ ਥੋੜ੍ਹੀ ਜਿਹੀ ਕਮੀ ਹੈ, ਤੁਰੰਤ ਪ੍ਰਭਾਵ ਤੋਂ ਸਾਡਾ ਇਹ ਸ਼ੋਅ ਹੁਣ ਲੋਕਾਂ ਦੇ ਵਿੱਚ ਚਲਿਆ ਜਾਣਾ ਹੈ। ਸੋ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਜ਼ਰੂਰ ਤੁਸੀਂ ਵੀ ਆਪਣਾ ਪੱਖ ਰੱਖ ਸਕਦੇ ਹੋ, ਅਸੀਂ ਤੁਹਾਡੇ ਵਿਚਾਰ ਨੂੰ ਵੀ ਅੱਗੇ ਵਧਾਵਾਂਗੇ। ਪਾਸਟਰ ਸਾਹਿਬ, ਧੰਨਵਾਦ ਜੀ।
ਧੰਨਵਾਦ ਜੀ।
Thank you sir.